ਇੱਕ ਟਰਾਲੀ ਭਰ ਕੇ ਕੇਕ ਨੌਜਵਾਨ ਲੈ ਕੇ ਆਏ, ਠੀਕ ਆ, ਸ਼ਰਧਾ ਹੋਊਗੀ ਉਹਨਾਂ ਦੀ, ਪਰ ਬਹੁਤ ਸਾਰੇ ਸਿੱਖ ਵਿਦਵਾਨਾਂ ਦੇ ਉੱਤੇ ਵਿਚਾਰ ਆਏ ਕਿ ਇਹ ਬਿਲਕੁਲ ਮਨਮਤ ਹੈ।
ਸ਼ਰਧਾ ਸਾਡੀ ਅਸਲ ਵਿੱਚ ਜੇ ਤੇ ਕੇਕਾਂ ਤੇ ਟਿਕੀ ਆ, ਫਿਰ ਮੈਂ ਸਮਝਦਾ ਵੀ ਸ਼ਰਧਾ ਜੋਗੇ ਹੀ ਆ, ਬਾਬੇ ਦੀਪ ਸਿੰਘ ਦੀ ਖੁਸ਼ੀ ਨਹੀਂ ਲੈ ਸਕਦੇ। ਅਸੀਂ ਕੌਮ ਨੂੰ ਇਹ ਦੱਸਣਾ ਸੀ ਵੀ ਸਾਡਾ ਉਹ ਮਹਾਨ ਬਾਬਾ ਦੀਪ ਸਿੰਘ ਸ਼ਹੀਦ ਹੋਇਆ ਜਿਹਨੇ 18 ਸੇਰ ਦਾ ਖੰਡਾ, ਜੇ ਉਹਨਾਂ ਨੇ ਕੇਕ ਲਿਆਉਣਾ ਸੀ ਨਾ, ਕੇਕ ਦੀ ਥਾਂ ਤੇ ਉਹ ਖੰਡਾ ਲਿਆਉਂਦੇ ਬਣਾ ਕੇ, ਉਹ ਇੱਕ ਸੀਸ ਤਲੀ ਤੇ ਬਣਾ ਕੇ ਇੱਕ ਤਸਵੀਰ ਬਣਾ ਕੇ ਲਿਆਉਂਦੇ, ਉਹ ਤਸਵੀਰ ਜਾਗਰਤੀ ਕਰਾਉਂਦੀ, ਸਾਡੇ ਇੱਕ ਫਿਲਮ ਦਾ ਸੀਨ ਬਣ ਜਾਂਦਾ ਵੀ ਸਾਡੀ ਕੌਮ ਦੇ ਮਹਾਨ ਸ਼ਹੀਦ ਯੋਧੇ ਨੇ। ਬਾਬੇ ਦੀਪ ਸਿੰਘ ਨੂੰ ਅਸੀਂ ਇੱਕ ਜਵਾਕ ਸਮਝ ਛੱਡਿਆ। ਤੇ ਪਿਛਲੀ ਵਾਰ ਉਹ ਕਹਿੰਦੇ 500 ਪਾਉਂਡ ਦਾ ਵਾ, ਐਰਕੀ 600 ਪਾਉਂਡ ਦਾ ਵਾ, ਅਗਲੀ ਵਾਰ ਨੂੰ 700 ਪਾਉਂਡ ਦਾ ਅਸੀਂ ਕੇਕ ਕੱਟਾਂਗੇ। ਆਪਾਂ ਨੂੰ ਇਹ ਸੁਝਾਅ ਦੇਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਸ਼ਰਧਾ ਵਿਖਾਉਣੀ ਹੈ ਨਾ, ਜੇ ਬਾਬੇ ਦੀਪ ਸਿੰਘ ਦੀਆਂ ਖੁਸ਼ੀਆਂ ਲੈਣੀਆਂ ਤੁਸੀਂ, ਉਹ ਕੇਕ ਚੋਂ ਨਹੀਂ ਮਿਲਣੀਆਂ। ਜੇ ਉਹਨਾਂ ਖੁਸ਼ੀਆਂ ਲੈਣੀਆਂ ਸੀ ਨਾ, ਉਹ ਗ੍ਰੰਥੀ ਸਿੰਘਾਂ ਦੇ ਘਰ ਜਾ ਕੇ ਲੱਭਦੇ ਵੀ ਆਹ 600 ਪਾਉਂਡ ਜਿਹੜਾ ਅਸੀਂ ਇਹ ਕੌਮ ਦੀ ਸੇਵਾ ਦੇ ਵਾਸਤੇ ਲਾਉਣਾ ਵਾ। ਮੈਂ ਤਾਂ ਸਮਝਦਾ ਵੀ ਅਸਲ ਵਿੱਚ ਬਾਬੇ ਦੀਪ ਸਿੰਘ ਦੀ ਖੁਸ਼ੀ ਲੈਣੀ ਤੇ ਇਸ ਚੀਜ਼ ਚੋਂ ਮਿਲਣੀ, ਕੇਕ ਚੋਂ ਨਹੀਂ ਮਿਲਣੀ। ਇੱਕ ਬੰਨੇ ਤੇ ਅਸੀਂ ਕੇਕ ਨੂੰ ਜੋੜਦੇ ਆ ਈਸਾਈ ਧਰਮ ਨਾਲ, ਇੱਕ ਬੰਨੇ ਫਿਰ ਜੇ ਸਾਡੇ ਲੋਕ ਈਸਾਈ ਧਰਮ 'ਚ ਜਾਂਦੇ ਆ, ਅਸੀਂ ਪਿੱਟ ਸਿਆਪਾ ਕਰਦੇ ਆ ਤੇ ਕੰਮ ਅਸੀਂ ਉਹਨਾਂ ਵਾਲੇ ਕਰੀ ਜਾਂਦੇ ਆ। ਇਹ ਤੇ ਸਾਨੂੰ ਰੋਕ ਲਾਉਣੀ ਚਾਹੀਦੀ, ਪਰ ਰੋਕ ਲਾਵੇ ਕੌਣ? ਜਿਨ੍ਹਾਂ ਨੇ ਰੋਕ ਲਾਉਣੀ ਆ ਉਹਨਾਂ ਦੀਆਂ ਜ਼ਬਾਨਾਂ ਬੰਦ ਵਾ। ਇਸ ਚੀਜ਼ ਨੂੰ ਦੋ ਸੰਸਥਾ ਤੇ ਬਿਲਕੁਲ ਜ਼ਿੰਮੇਵਾਰ ਆ, ਇੱਕ ਅਕਾਲ ਤਖਤ ਦਾ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ। ਇੱਕ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕੇਕ ਕੱਟਿਆ ਜਾਵੇ ਤੇ ਜਥੇਦਾਰ ਅੱਖਾਂ ਮੀਟ ਕੇ ਬੈਠਾ ਰਵੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅੱਖਾਂ ਮੀਟ ਕੇ ਬੈਠਾ ਰਵੇ, ਕੋਈ ਗੱਲ ਨਾ ਕਰੇ, ਇਹ ਤੋਂ ਵੱਡੀ ਸਾਡੀ ਸਿੱਖ ਕੌਮ ਦੇ ਵਿੱਚ ਘਾਟ ਹੋਰ ਕੀ ਹੋਣੀ ਚਾਹੀਦੀ ਹੈ? ਮੈਂ ਕਿਹਾ ਵੀ ਥੋੜ੍ਹੀ ਜਿਹੀ ਤੁਸੀਂ ਭਾਊ ਸੰਗਤ ਪਤਾ ਕਿਉਂ ਨਹੀਂ ਆਈ? ਸੈਕਟਰੀ ਸਾਹਿਬ ਨੂੰ ਕਿਹਾ, ਉਹਦੇ ਕਿਉਂ ਨਹੀਂ ਆਈ? ਮੈਂ ਕਿਹਾ ਤੁਸੀਂ ਪਕੌੜਿਆਂ ਦਾ ਲੰਗਰ ਨਹੀਂ ਲਾਇਆ, ਤੁਸੀਂ ਜਲੇਬਾਂ ਦਾ ਲੰਗਰ ਨਹੀਂ ਲਾਇਆ। ਉਹਦੇ ਕਿਉਂ ਕਾਰਨ? ਮੈਂ ਕਿਹਾ ਅਗਲੀ ਵਾਰ ਨੂੰ ਪਕੌੜੇ ਜਲੇਬ ਕੱਢ ਕੇ ਵੇਖ ਲਿਓ, ਤੁਹਾਡਾ ਪੰਡਾਲ ਮਹਾਂ ਛੋਟਾ ਪੈ ਜਾਣਾ। ਜਿੰਨਾ ਤੁਸੀਂ ਇਸ ਚੀਜ਼ ਤੇ ਆਵਾਜ਼ ਚੁੱਕੋਗੇ ਨਾ, ਓਨੀ ਉਹ ਬਿੱਦ ਕੇ ਆਂਦੇ ਵੀ ਅਸੀਂ ਐਰਕੀ ਆਹ ਕਰਨਾ ਜੀ, ਐਰਕੀ 600 ਪਾਉਂਡ ਦਾ ਵਾ, ਉਹ ਆਂਦੇ ਤੁਸੀਂ ਡੱਕੋ, ਅਸੀਂ 700 ਪਾਉਂਡ ਦਾ ਲਾਵਾਂਗੇ। ਅੱਜ ਕੱਲ੍ਹ ਦਾ ਜਥੇਦਾਰ ਵਿਚਾਰਾ ਚਾਰ ਚੁਫੇਰੇ ਫਸਿਆ ਵਾ, ਉਹ ਸੋਚਦਾ ਵਾ ਵੀ ਜੇ ਮੈਂ ਕੋਈ ਆਵਾਜ਼ ਚੁੱਕਤੀ ਪਤਾ ਨਹੀਂ ਮੇਰੇ ਨਾਲ ਸਿੱਖ ਕੌਮ ਨੇ ਤੁਰਨਾ ਕਿ ਨਹੀਂ ਤੁਰਨਾ। ਹੁਣ ਤਾਂ ਫੇਰ ਆਉਣ ਲੱਗ ਪਈਆਂ ਖਬਰਾਂ ਵੀ ਜਥੇਦਾਰ ਜਿਹੜਾ ਵਾ ਉਹ ਪਹਿਲਾਂ ਤੇ ਭੜਕਿਆ ਸੀ, ਹੁਣ ਕੁਛ ਕੁਛ ਫੇਰ ਜ਼ਿਆਦਾ ਵੀ ਦਬਾਅ ਪੈ ਗਿਆ ਤੇ ਫੇਰ ਦੜ ਵੱਟ ਗਏ ਆ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਜਦੋਂ ਅਸੀਂ ਸਿੱਖ ਸਿਧਾਂਤਾਂ ਦੀ ਗੱਲ ਕਰਨੀ ਹੈ ਨਾ, ਤੇ ਸਿੱਖ ਸਿਧਾਂਤਾਂ ਨੂੰ ਫੋਲੋ ਕਰਨਾ ਹਰ ਸਿੱਖ ਵਾਸਤੇ ਬਹੁਤ ਜ਼ਰੂਰੀ ਹੈ। ਪਿਛਲੇ ਦਿਨੀਂ ਕੌਮ ਦੇ ਮਹਾਨ ਸ਼ਹੀਦ, ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਤੇ ਜਿਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕੁਰੀਤੀਆਂ ਜਿਹੜੀਆਂ ਨਜ਼ਰ ਆਈਆਂ ਪੰਥ ਦੇ ਮੁਤਾਬਕ। ਇੱਕ ਟਰਾਲੀ ਭਰ ਕੇ ਕੇਕ ਨੌਜਵਾਨ ਲੈ ਕੇ ਆਏ, ਠੀਕ ਆ, ਸ਼ਰਧਾ ਹੋਊਗੀ ਉਹਨਾਂ ਦੀ, ਪਰ ਬਹੁਤ ਸਾਰੇ ਸਿੱਖ ਵਿਦਵਾਨਾਂ ਦੇ ਉੱਤੇ ਵਿਚਾਰ ਆਏ ਕਿ ਇਹ ਬਿਲਕੁਲ ਮਨਮਤ ਹੈ। ਤੇ ਆਓ ਆਪਾਂ ਪਾਉਨੇ ਫਤਿਹ ਸਾਂਝ। ਮੇਰੇ ਨਾਲ ਨੇ ਢਾਡੀ ਕਲਾ ਦੇ ਨਾਲ ਢਾਡੀ ਸਿੱਖ ਪ੍ਰਚਾਰਕ ਵੀਰ ਅਵਤਾਰ ਸਿੰਘ ਜੀ ਧਾਲੀਵਾਲ ਸਾਹਿਬ ਜੁੜੇ ਨੇ। ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਪਾਉਨੇ ਫਤਿਹ ਸਾਂਝ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ, ਸਿੱਖੀ ਸਿਧਾਂਤਾਂ ਦੇ ਵਿੱਚ ਬਾਬੇ ਦੀਪ ਸਿੰਘ ਦਾ ਬਹੁਤ ਵੱਡੀ ਦੇਣ ਹੈ, ਪਰ ਜਦੋਂ ਉਹਨਾਂ ਦੇ ਜਨਮ ਦਿਨ ਤੇ ਕੇਕ ਵੰਡਿਆ ਜਾਂਦਾ ਹੈ, ਕਿਵੇਂ ਦੇਖਦੇ ਹੋ? ਬਹੁਤ ਸਾਰੇ ਵਿਚਾਰ ਜਿਹੜੇ ਆ ਉਹ ਆ ਰਹੇ ਨੇ ਵਿਦਵਾਨਾਂ ਦੇ।
ਵਿਦਵਾਨਾਂ ਦੇ ਵਿਚਾਰ ਜਿਹੜੇ ਤੁਸੀਂ ਗੱਲ ਕੀਤੀ ਹੈ ਨਾ ਵੀ ਸ਼ਰਧਾ। ਜੀ। ਸ਼ਰਧਾ ਸਾਡੀ ਅਸਲ ਵਿੱਚ ਜੇ ਤੇ ਕੇਕਾਂ ਤੇ ਟਿਕੀ ਆ, ਫਿਰ ਮੈਂ ਸਮਝਦਾ ਵੀ ਸ਼ਰਧਾ ਜੋਗੇ ਹੀ ਆ, ਉਹ ਬਾਬੇ ਦੀਪ ਸਿੰਘ ਦੀ ਖੁਸ਼ੀ ਨਹੀਂ ਲੈ ਸਕਦੇ। ਕਿਉਂਕਿ ਬਾਬਾ ਦੀਪ ਸਿੰਘ ਉਹ ਮਹਾਨ ਸ਼ਹੀਦ ਹੋਇਆ ਏ, ਜਿਹਨੇ ਆਪਣਾ ਸੀਸ ਤਲੀ ਤੇ ਰੱਖ ਕੇ 18 ਸੇਰ ਦਾ ਖੰਡਾ ਲੈ ਕੇ ਦੁਸ਼ਮਣਾਂ ਨੂੰ ਅਗਾੜੀ ਲਾ ਕੇ ਭਜਾ ਦਿੱਤਾ। ਜੀ। ਅਸੀਂ ਕੌਮ ਨੂੰ ਇਹ ਦੱਸਣਾ ਸੀ ਵੀ ਸਾਡਾ ਉਹ ਮਹਾਨ ਬਾਬਾ ਦੀਪ ਸਿੰਘ ਸ਼ਹੀਦ ਹੋਇਆ, ਜਿਹਨੇ 18 ਸੇਰ ਦਾ ਖੰਡਾ, ਜੇ ਉਹਨਾਂ ਨੇ ਕੇਕ ਲਿਆਉਣਾ ਸੀ ਨਾ, ਕੇਕ ਦੀ ਥਾਂ ਤੇ ਉਹ ਖੰਡਾ ਲਿਆਉਂਦੇ ਬਣਾ ਕੇ। ਉਹ ਇੱਕ ਸੀਸ ਤਲੀ ਤੇ ਬਣਾ ਕੇ, ਇੱਕ ਤਸਵੀਰ ਬਣਾ ਕੇ ਲਿਆਉਂਦੇ। ਉਹ ਤਸਵੀਰ ਜਾਗਰਤੀ ਕਰਾਉਂਦੀ, ਸਾਡੇ ਇੱਕ ਫਿਲਮ ਦਾ ਸੀਨ ਬਣ ਜਾਂਦਾ ਵੀ ਸਾਡੀ ਕੌਮ ਦੇ ਮਹਾਨ ਸ਼ਹੀਦ ਯੋਧੇ ਨੇ। ਕੇਕ ਤੇ ਇੱਕ ਆਮ ਗੱਲ ਆ ਗਈ ਵੀ ਜਿਵੇਂ ਆਪਾਂ ਆਪਣੇ ਜਵਾਕਾਂ ਦੇ ਜਨਮ ਦਿਨਾਂ ਤੇ ਕੇਕ ਕੱਟਦੇ ਆਂ, ਅਸੀਂ ਵੀ ਬਾਬੇ ਦੀਪ ਸਿੰਘ ਨੂੰ ਇੱਕ, ਹੁਣ ਬਚਨ ਆਪਾਂ ਨੂੰ ਬੋਲਣਾ ਨਹੀਂ ਚਾਹੀਦਾ, ਬਾਬੇ ਦੀਪ ਸਿੰਘ ਨੂੰ ਅਸੀਂ ਇੱਕ ਜਵਾਕ ਸਮਝ ਛੱਡਿਆ। ਇੱਕ ਕੌਮ ਦਾ ਮਹਾਨ ਸ਼ਹੀਦ ਹੋਇਆ ਏ ਬਾਬਾ ਦੀਪ ਸਿੰਘ, ਉਹਦੇ ਜਨਮ ਦਿਨ ਤੇ ਕੇਕ। ਫਿਰ ਆਪਾਂ ਨੂੰ ਇਹ ਵੀ ਪਤਾ ਲੱਗਾ ਵੀ 600 ਪਾਉਂਡ ਦਾ ਕੇਕ ਆ। ਜੀ। ਤਕਰੀਬਨ ਉਹਦਾ ਵਜ਼ਨ ਜਿਹੜਾ ਬਣਦਾ ਵਾ, ਉਹ ਆਂਹਦੇ ਆ ਵੀ 2.75 ਕੁਇੰਟਲ ਬਣਦਾ, 2.75 ਕੁਇੰਟਲ।
ਜੀ, ਜੀ, ਬਿਲਕੁਲ।
ਤੇ ਪਿਛਲੀ ਵਾਰ ਉਹ ਕਹਿੰਦੇ 500 ਪਾਉਂਡ ਦਾ ਵਾ, ਐਰਕੀ 600 ਪਾਉਂਡ ਦਾ ਵਾ, ਅਗਲੀ ਵਾਰ ਨੂੰ 700 ਪਾਉਂਡ ਦਾ ਅਸੀਂ ਕੇਕ ਕੱਟਾਂਗੇ। ਭਾਵ ਅਗਲੀ ਵਾਰ ਨੂੰ ਫਿਰ 3 ਕੁਇੰਟਲ ਦਾ ਪੂਰਾ ਹੋ ਜਾਊਗਾ। ਪਰ ਜੇ ਵੀਡੀਓ ਉਹਨਾਂ ਕੋਲ ਜਾਵੇ, ਹਾਂ, ਜਿਨ੍ਹਾਂ ਨੇ ਕੇਕ ਕੱਟਿਆ, ਜੀ, ਜੇ ਉਹਨਾਂ ਕੋਲ ਪਹੁੰਚਦੀ ਆ, ਜੀ, ਆਪਾਂ ਉਹਨਾਂ ਨੂੰ ਇਹ ਸੁਝਾਅ ਦੇਣਾ ਚਾਹੁੰਦੇ ਆ ਵੀ ਜੇ ਤੁਸੀਂ ਸ਼ਰਧਾ ਵਿਖਾਉਣੀ ਆ ਨਾ, ਜੇ ਬਾਬੇ ਦੀਪ ਸਿੰਘ ਦੀਆਂ ਖੁਸ਼ੀਆਂ ਲੈਣੀਆਂ ਤੁਸੀਂ, ਉਹ ਕੇਕ ਚੋਂ ਨਹੀਂ ਮਿਲਣੀਆਂ। ਉਹ ਮਿਲਣੀਆਂ ਸੀ ਵੀ ਉਹ ਆਪਣੇ ਨਗਰ ਵਿੱਚ, ਆਪਣੇ ਸ਼ਹਿਰ ਵਿੱਚ ਜਿੱਥੇ ਵੀ ਉਹ ਰਹਿੰਦੇ ਆ, ਉਹ ਉੱਥੇ ਝਾਤੀ ਮਾਰਨ ਵੀ ਸਾਡਾ ਸ਼ਹਿਰ ਆ ਜਾਂ ਸਾਡਾ ਪਿੰਡ ਆ, ਜੀ, ਸਾਡੇ ਪਿੰਡ ਵਿੱਚ ਗਰੀਬ ਕਿਹੜਾ ਘਰ ਵਾ ਜਿਹਦੇ ਘਰ ਮਕਾਨ ਵਾਸਤੇ ਛੱਤ ਨਹੀਂ ਹੈਗੀ। ਉਹ ਇਹ ਝਾਤੀ ਮਾਰਨ ਵੀ ਕਿਹੜੇ ਚੁੱਲ੍ਹੇ ਦੀ ਅੱਗ ਬੁਝੀ ਪਈ ਆ। ਜੀ। ਅਸੀਂ ਚੁੱਲ੍ਹਿਆਂ ਦੀ ਅੱਗ ਬਾਲਣੀ ਸੀ।
ਅਸੀਂ ਲੋਕਾਂ ਨੂੰ, ਜਿਹੜੇ ਗਰੀਬ ਲੋਕ ਸੀ, ਜੇ ਇਹਨਾਂ ਹੀ ਪੈਸੇ ਨੇ ਮੱਤ ਮਾਰੀ ਆ, ਤੇ ਉਹ ਕਿਉਂ ਨਹੀਂ ਖੁਸ਼ੀਆਂ ਲੈਂਦੇ? ਆਪਾਂ ਨਿੱਤ ਵੇਖਦੇ ਆਂ, ਗ੍ਰੰਥੀਆਂ ਸਿੰਘਾਂ ਦੀਆਂ ਵੀਡੀਓ ਆਉਂਦੀਆਂ ਵਾ ਵੀ ਆਹ ਗ੍ਰੰਥੀ ਸਿੰਘ ਆ ਜੀ, ਇਹਦੇ ਘਰ ਬੱਚੇ ਛੋਟੇ ਆ, ਇਹਦਾ ਪਰਿਵਾਰ ਜਿਹੜਾ ਵੀ ਗੁਜ਼ਾਰਾ ਨਹੀਂ ਹੁੰਦਾ, ਤਨਖਾਹਾਂ ਥੋੜ੍ਹੀਆਂ ਨੇ। ਬਿਲਕੁਲ। ਜੇ ਉਹਨਾਂ ਖੁਸ਼ੀਆਂ ਲੈਣੀਆਂ ਸੀ ਨਾ, ਉਹ ਗ੍ਰੰਥੀ ਸਿੰਘਾਂ ਦੇ ਘਰ ਜਾ ਕੇ ਲੱਭਦੇ ਵੀ ਆਹ 600 ਪਾਉਂਡ ਜਿਹੜਾ ਅਸੀਂ ਇਹ ਕੌਮ ਦੀ ਸੇਵਾ ਦੇ ਵਾਸਤੇ ਲਾਉਣਾ ਵਾ, ਭਾਵੇਂ ਉਹ ਗ੍ਰੰਥੀ ਸਿੰਘ ਦਾ ਘਰ ਬਣਾ ਕੇ ਦਿੰਦੇ, ਭਾਵੇਂ ਉਹ ਕਿਸੇ ਗਰੀਬ ਦਾ। ਬਹੁਤ ਆਪਾਂ ਵੀਡੀਓ ਵੇਖਦੇ ਆਮ, ਉਹ ਲੋਕ ਆ, ਗਰੀਬ ਲੋਕ ਆ, ਜਿਨ੍ਹਾਂ ਦੇ ਘਰ ਇਸ ਟਾਈਮ ਤੇ ਨਾ ਮਕਾਨ ਤੇ ਛੱਤ ਹੈਗੀ, ਤੰਬੂ ਲਾ ਕੇ ਲੋਕ ਬੈਠੇ ਆ। ਮੈਂ ਤਾਂ ਸਮਝਦਾ ਵੀ ਅਸਲ ਵਿੱਚ ਬਾਬੇ ਦੀਪ ਸਿੰਘ ਦੀ ਖੁਸ਼ੀ ਲੈਣੀ ਤੇ ਇਸ ਚੀਜ਼ ਚੋਂ ਮਿਲਣੀ, ਕੇਕ ਚੋਂ ਨਹੀਂ ਮਿਲਣੀ। ਬਾਕੀ ਆਪਾਂ ਨੂੰ ਵੀ ਪਤਾ ਵਾ ਵੀ ਮਨਮਤ ਆ। ਇੱਕ ਬੰਨੇ ਤੇ ਅਸੀਂ ਕੇਕ ਨੂੰ ਜੋੜਦੇ ਆਂ ਈਸਾਈ ਧਰਮ ਨਾਲ। ਹਾਂ। ਵੀ ਇਹ ਅਸਲ ਵਿੱਚ ਕੇਕ ਉਹਨਾਂ ਦਾ ਕੱਟਣਾ।
ਉਹਨਾਂ ਦਾ।
ਵੀ ਉਹ ਕੱਟਦੇ ਆ। ਬਿਲਕੁਲ। ਇੱਕ ਬੰਨੇ ਫਿਰ ਜੇ ਸਾਡੇ ਲੋਕ ਈਸਾਈ ਧਰਮ 'ਚ ਜਾਂਦੇ ਆ, ਹਾਂ, ਅਸੀਂ ਪਿੱਟ ਸਿਆਪਾ ਕਰਦੇ ਆ, ਹਾਂ, ਤੇ ਕੰਮ ਅਸੀਂ ਉਹਨਾਂ ਵਾਲੇ ਕਰੀ ਜਾਂਦੇ ਆ।
ਸਹੀ ਹੈ।
ਇਹ ਤੇ ਸਾਨੂੰ ਰੋਕ ਲਾਉਣੀ ਚਾਹੀਦੀ ਸੀ, ਪਰ ਰੋਕ ਲਾਵੇ ਕੌਣ? ਜਿਨ੍ਹਾਂ ਨੇ ਰੋਕ ਲਾਉਣੀ ਆ, ਉਹਨਾਂ ਦੀਆਂ ਜ਼ਬਾਨਾਂ ਬੰਦ ਵਾ। ਉਹ ਵਿੱਚੋਂ ਮਹੀਨੇ ਕੁ ਬਾਅਦ ਇੱਕ ਬੜਕ ਜਿਹੀ ਮਾਰ ਦਿੰਦੇ ਆ, ਮੁੜ ਕੇ ਫੇਰ ਪਤਾ ਨਹੀਂ ਕੀ ਦਬਾਅ ਪੈਂਦਾ, ਫੇਰ ਠੰਡਾ ਪਾਣੀ ਠੰਡੇ ਹੋ ਜਾਂਦੇ ਆ।
ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਇਸ ਚੀਜ਼ ਨੂੰ?
ਇਸ ਚੀਜ਼ ਨੂੰ ਦੋ ਸੰਸਥਾ ਤੇ ਬਿਲਕੁਲ ਜ਼ਿੰਮੇਵਾਰ ਆ, ਇੱਕ ਅਕਾਲ ਤਖਤ ਦਾ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ। ਮੇਰੇ ਮੁਤਾਬਕ ਮੈਂ ਸਮਝਦਾ ਵੀ ਇਹ ਅਸਲ ਵਿੱਚ
ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਹੋਇਆ। ਪਹਿਲਾਂ ਅਸੀਂ ਰਾਹ ਦਿੱਤਾ ਤੇ ਹੁਣ ਤੋਂ ਉਹਨਾਂ ਪੱਕਾ ਡੇਰਾ ਲਾ ਲਿਆ ਵੀ ਅਸੀਂ ਹਰ ਵਾਰ ਕੇਕ ਤੇ ਕੱਟਣਾ ਹੀ ਕੱਟਣਾ।
ਕੱਟਣਾ ਹੀ ਕੱਟਣਾ ਵਾ। ਇੱਕ ਤੇ ਹੁੰਦਾ ਨਾ ਵੀ ਚਲੋ ਆਮ ਪਿੰਡਾਂ 'ਚ ਕਿਤੇ ਨਿੱਕੇ ਗੁਰਦੁਆਰੇ ਕੱਟ ਦਿੱਤਾ ਤੇ ਚਲੋ ਆਪਾਂ ਸਮਝਦੇ ਵੀ ਪਤਾ ਨਹੀਂ ਲੱਗਾ ਕਿਸੇ ਨੂੰ। ਚਲੋ ਉਹਨਾਂ ਦੀ ਮੱਤ ਥੋੜ੍ਹੀ ਆ ਜਾਂ ਛੋਟੇ ਕਿਸੇ ਗੁਰਦੁਆਰੇ 'ਚ ਕੱਟ ਘੱਤਿਆ ਤੇ ਵੀਡੀਓ ਨਹੀਂ ਫੈਲੀ। ਇੱਕ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕੇਕ ਕੱਟਿਆ ਜਾਵੇ, ਬਿਲਕੁਲ, ਤੇ ਜਥੇਦਾਰ ਅੱਖਾਂ ਮੀਟ ਕੇ ਬੈਠਾ ਰਵੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅੱਖਾਂ ਮੀਟ ਕੇ ਬੈਠਾ ਰਵੇ, ਕੋਈ ਗੱਲ ਨਾ ਕਰੇ। ਇਹ ਤੋਂ ਵੱਡੀ ਸਾਡੀ ਸਿੱਖ ਕੌਮ ਦੇ ਵਿੱਚ ਘਾਟ ਹੋਰ ਕੀ ਹੋਣੀ ਚਾਹੀਦੀ ਹੈ?
ਬਹੁਤ ਘੱਟ ਪ੍ਰਚਾਰਕਾਂ ਦੇ ਵੀ ਬਿਆਨ ਆਏ, ਪ੍ਰਚਾਰਕ ਕਿਉਂ ਨਹੀਂ ਬੋਲਦੇ?
ਪ੍ਰਚਾਰਕ, ਮੈਂ ਤਾਂ ਸਮਝਦਾ ਵੀ ਕੁਝ ਪ੍ਰਚਾਰਕ ਸਟੇਜਾਂ ਤੋਂ ਡਰਦੇ ਹੋਣਗੇ ਵੀ ਜੇ ਅਸੀਂ ਬੋਲੇ ਤੇ ਬਾਬੇ ਦੀਪ ਸਿੰਘ ਦੇ ਜਿੰਨੇ ਕੁ ਸਥਾਨ ਆ, ਕਿਉਂਕਿ ਸਥਾਨਾਂ ਵਾਲੇ ਵੀ ਨਾਲ ਜੁੜੇ ਹੀ ਹੁੰਦੇ ਆ, ਆਪਾਂ ਨੂੰ ਪਤਾ ਹੀ ਸਥਾਨਾਂ ਤੇ ਵੀ ਕੀ ਚੱਲਦਾ। ਜੀ। ਜੇ ਸਥਾਨਾਂ ਵਾਲੇ ਹੁਣ ਇੱਥੇ ਆਂਹਦੇ ਵੀ ਬੋਰਡ ਲਿਖ ਕੇ ਲਾਇਆ ਸੀ ਵੀ ਕੋਈ ਲੰਗਰ ਜਿਹੜਾ ਵਾ ਉਹ ਸਾਦਾ ਹੋਣਾ ਚਾਹੀਦਾ।
ਸਾਦਾ ਹੋਣਾ ਚਾਹੀਦਾ। ਮੈਂ ਆਪ ਖੁਦ ਵੇਖਿਆ ਬੋਰਡ।
ਬੋਰਡ ਤੁਸੀਂ ਵੇਖਿਆ, ਹੁਣ ਬੋਰਡ ਤੇ ਲਿਖ ਕੇ ਲਾ ਦਿੱਤਾ, ਪਰ ਉੱਤੇ ਰੋਕ ਤਾਂ ਨਾ ਕਿਸੇ ਨੇ ਲਾਈ। ਲਿਖਣ ਦੇ ਨਾਲ ਕੱਲੀ ਗੱਲ ਨਹੀਂ ਬਣਨੀ, ਸਾਨੂੰ ਪਹਿਰਾ ਦੇਣਾ ਪਊ, ਜਿਸ ਤਰ੍ਹਾਂ ਬਾਬੇ ਦੀਪ ਸਿੰਘ ਨੇ ਦਿੱਤਾ। ਜੇ ਅਸੀਂ ਉਹਦੀ ਸੋਚ ਤੇ ਚੱਲਦੇ ਹਾਂ ਨਾ, ਸਾਨੂੰ ਵੀ ਪਹਿਰਾ ਦੇਣਾ ਪਊ, ਉਸ ਤਰ੍ਹਾਂ ਠੋਕ ਕੇ ਪੂਰਾ ਨਿਧੜਕ ਹੋ ਕੇ, ਜਾਂ ਉੱਥੇ ਬੇਸ਼ੱਕ ਪਹਿਰੇ ਦੇ ਸਿੰਘ ਖਿਲਾਰਨ ਵੀ ਇੱਥੇ ਬਿਲਕੁਲ ਕਿਸੇ ਨੂੰ ਲੰਗਰ ਨਹੀਂ ਲਾਉਣ ਦੇਣਾ। ਲੰਗਰ ਚੱਲ ਗਿਆ ਪੀਜ਼ਿਆਂ ਦਾ, ਬਰਗਰਾਂ ਦਾ, ਨਿਊਡਲ ਦਾ। ਸਭ ਤੋਂ ਵੱਡੀ ਸਾਡੀ ਜਾਇਦਾਦ ਪਤਾ ਕਿਹੜੀ ਆ? ਜੀ। ਸਭ ਤੋਂ ਵੱਡੀ ਸਾਡੀ ਜਾਇਦਾਦ ਆ ਸਾਡਾ ਸਰੀਰ। ਬਾਕੀ ਸਭ ਕੁਝ ਬਾਅਦ ਚ ਵਾ। ਜੇ ਅਸੀਂ ਸਰੀਰ ਨੂੰ ਨਹੀਂ ਸਾਂਭ ਕੇ ਰੱਖ ਛੱਡਦੇ, ਫੇਰ ਅਸੀਂ ਕਹਿੰਦੇ ਆ ਵੀ ਸਾਡੇ ਸਰੀਰਾਂ ਨੂੰ ਔਰਾਂ ਜ਼ਿਆਦੀਆਂ ਲੱਗ ਗਈਆਂ। ਸਾਡੇ ਜੀ ਫਲਾਨਾ ਕਹਿੰਦਾ ਮੇਰੇ ਗੋਡੇ ਦੁਖਦੇ ਆ, ਫਲਾਨਾ ਕਹਿੰਦਾ ਸਰੀਰ ਮੋਟਾ ਹੋ ਗਿਆ। ਜਿੰਨੀਆਂ ਸਾਨੂੰ ਔਰਾਂ ਲੱਗਦੀਆਂ, ਇਹਦਾ ਅਸਲ ਕਾਰਨ ਇਹੋ ਹੀ ਆ ਵੀ ਬਾਹਰ ਦਾ ਖਾਣਾ ਜਿਹੜਾ ਪੀਜ਼ੇ, ਬਰਗਰ, ਨਿਊਡਲ ਵਾ, ਇਹ ਜਿਹੜੇ ਆ ਨਾ, ਇਹ ਅਸਲ ਵਿੱਚ ਸਾਨੂੰ, ਸਾਡੇ ਸਰੀਰ ਨੂੰ ਰੋਗ ਇਹੋ ਲਾਉਂਦੇ ਆ। ਅੱਜ ਕੱਲ੍ਹ ਅਸੀਂ ਰਹਿ ਹੀ ਸਵਾਦ ਦੇ ਮਾਰੇ। ਹੁਣ ਕਈ ਲੋਕ ਉੱਥੇ ਗਏ ਹੋਣਗੇ, اوہناں جا کے کسے نے پیزے کھادے، کسے نے برگر کھادے، کسے نے ਨਿਊਡਲ کھادے۔
فیر ਵੱਡੀ ਗੱਲ ਇਹ ਆ ਵੀ ਇਹਨਾਂ ਚੀਜ਼ਾਂ ਨੂੰ ਲੰਗਰ ਦਾ ਨਾਂ ਦਿੱਤਾ ਜਾ ਰਿਹਾ।
ਇਹੋ ਹੀ ਤੇ ਗੱਲ ਕਰਦੇ ਨਾ ਵੀ ਇਹ ਲੰਗਰਾਂ 'ਚ ਨਹੀਂ ਆਉਂਦੇ। ਲੰਗਰ ਤਾਂ ਅਸੀਂ ਅਸਲ ਵਿੱਚ ਜਿਸ ਤਰ੍ਹਾਂ ਆਪਾਂ ਪਿਛਲੇ ਵੇਹਨੇ ਵੀ ਦਾਲ ਫੁਲਕਾ ਸਿਰਫ ਆਂਹਦੇ ਵੀ ਸਾਦਾ ਦਾਲ ਫੁਲਕਾ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਾਂ।
ਜ਼ਰੂਰ, ਜ਼ਰੂਰ।
ਅਸੀਂ ਨਾ ਇੱਕ ਪ੍ਰੋਗਰਾਮ ਤੇ ਗਏ। ਹਾਂ। ਆਹ ਸੇਖਵਾਂ ਲਾਗੇ ਪ੍ਰੋਗਰਾਮ ਸੀਗਾ।
ਹਾਂ, ਹਾਂ।
اوتھے گئے تے ਘੱਟੋ ਘੱਟ ਵੀ اوہناں نے 150 ਫੁੱਟ ਬਾਈ ਮੈਨੂੰ ਮੈਂ ਤੇ 100 ਫੁੱਟ ਦਾ ਇੱਕ ਬੰਨੇ ਪੰਡਾਲ ਲਾਇਆ। ਬਹੁਤ ਸ਼ਾਨਦਾਰ, ਬੜੀ ਡੈਕੋਰੇਸ਼ਨ ਕੀਤੀ। ਸਾਨੂੰ ਕਹਿੰਦੇ ਵੀ ਸਮਾਂ, ਸਾਨੂੰ ਰਾਤ ਦਾ ਸਮਾਂ ਸੀਗਾ, ਕੋਈ ਐਡਾ ਜ਼ਿਆਦਾ ਨਹੀਂ, 8 ਕੁ ਵਜੇ ਦਾ ਸਮਾਂ ਸੀ, 8 ਤੋਂ 9:30 ਹੀ ਸਮਾਂ ਲਾਉਣਾ ਸੀ। ਜੀ। ਜਦੋਂ ਅਸੀਂ ਪੰਡਾਲ 'ਚ ਗਏ ਨਾ ਜਲ ਪਾਣੀ ਛਕ ਕੇ, ਤੇ اوتھے ਸੰਗਤ ਸਿਰਫ 20 ਕੁ ਇਨਸਾਨ ਬੈਠੇ ਆ।
ਦੀਵਾਨ ਹਾਲ 'ਚ।
ਦੀਵਾਨ ਹਾਲ 'ਚ। ਤੇ 15-20 ਮਾਈਆਂ ਬੈਠੀਆਂ। ਚਲੋ ਅਸੀਂ ਨਾ ਆਪਦਾ ਸਮਾਂ ਲਾਇਆ ਤੇ ਸਮਾਂ ਲਾਉਣ ਤੋਂ ਬਾਅਦ 'ਚ ਮੈਂ ਥੋੜ੍ਹੀ ਜਿਹੀ ਇੱਥੇ ਇੱਕ ਗੱਲ ਬੋਲੀ। ਹਾਂ। ਮੈਂ ਆਖਿਆ ਵੀ ਥੋੜ੍ਹੀ ਜਿਹੀ ਤੁਸੀਂ ਭਾਊ ਸੰਗਤ ਪਤਾ ਕਿਉਂ ਨਹੀਂ ਆਈ? ਹਾਂ। ਸੈਕਟਰੀ ਸਾਹਿਬ ਨੂੰ ਕਿਹਾ, ਆਂਹਦੇ ਕਿਉਂ ਨਹੀਂ ਆਈ? ਹਾਂ। ਮੈਂ ਕਿਹਾ ਤੁਸੀਂ ਪਕੌੜਿਆਂ ਦਾ ਲੰਗਰ ਨਹੀਂ ਲਾਇਆ। ਹਾਂ। ਤੁਸੀਂ ਜਲੇਬਾਂ ਦਾ ਲੰਗਰ ਨਹੀਂ ਲਾਇਆ। ਆਂਹਦੇ ਕਿਉਂ, ਕਾਰਨ? ਹਾਂ। ਮੈਂ ਕਿਹਾ ਅਗਲੀ ਵਾਰ ਨੂੰ ਪਕੌੜੇ ਜਲੇਬ ਕੱਢ ਕੇ ਵੇਖ ਲਿਓ, ਤੁਹਾਡਾ ਪੰਡਾਲ ਮੈਂ ਕਿਹਾ ਛੋਟਾ ਪੈ ਜਾਣਾ।
ਛੋਟਾ ਪੈ ਜਾਣਾ, ਬਿਲਕੁਲ ਸਹੀ।
ਅਸੀਂ ਪਕੌੜਿਆਂ ਨਾਲ, ਜਲੇਬਾਂ ਨਾਲ ਅਸੀਂ ਜੁੜ ਗਏ ਆਂ। ਜੋੜ ਸਾਨੂੰ ਸਾਧਾਂ ਨੇ ਦਿੱਤਾ। ਹੁਣ ਲੋਕ ਆਖਣਗੇ ਸਾਧਾਂ ਨੂੰ ਮਾੜਾ ਆਂਹਦੇ ਆ, ਸਾਧਾਂ ਨੂੰ ਅਸੀਂ ਮਾੜਾ ਨਹੀਂ ਆਂਹਦੇ, ਪਰ ਸਾਧ ਕੰਮ ਮਾੜੇ ਕਰਨ ਲੱਗ ਪਏ। ਪੀਜ਼ੇ ਬਰਗਰਾਂ ਦਾ ਲੰਗਰ ਗੋਇੰਦਵਾਲ ਸਾਹਿਬ ਆਪਾਂ ਵੇਖਿਆ ਚੱਲਿਆ, ਮੈਨੂੰ ਮੈਂ ਤਾਂ ਉੱਥੋਂ ਕੀ ਰੀਤ ਤੁਰੀ ਜਾਂਦੀ, ਮੈਨੂੰ ਮੈਂ ਤਾਂ ਉੱਥੋਂ ਪਹਿਲਾਂ ਨਹੀਂ ਸੀ, ਮੈਂ ਤਾਂ ਨਹੀਂ ਕਦੇ ਵੇਖਿਆ ਨਾ ਸੁਣਿਆ। ਅਸਲ ਗੋਇੰਦਵਾਲ ਸਾਹਿਬ ਤੋਂ ਇਹ ਤੋਰ ਦਿੱਤਾ ਤੇ ਜਦੋਂ ਜਿੱਦੀ ਲਾਇਆ, ਜਿੰਨਾ ਤੁਸੀਂ ਇਸ ਚੀਜ਼ ਤੇ ਆਵਾਜ਼ ਚੁੱਕੋਗੇ ਨਾ, ਹਾਂ, ਓਨੀ ਉਹ ਬਿੱਦ ਕੇ ਆਂਹਦੇ ਵੀ ਅਸੀਂ ਐਰਕੀ ਆਹ ਕਰਨਾ ਜੀ। ਐਰਕੀ 600 ਪਾਉਂਡ ਦਾ ਵਾ, ਉਹ ਆਂਹਦੇ ਤੁਸੀਂ ਡੱਕੋ, ਅਸੀਂ 700 ਪਾਉਂਡ ਦਾ ਲਾਵਾਂਗੇ। ਬਿਲਕੁਲ। ਤੇ ਜੇ ਰੋਕ ਲਾਉਣੀ ਹੋਵੇ ਨਾ, ਅਕਾਲ ਤਖਤ ਦਾ ਜਥੇਦਾਰ ਜਿਹੜਾ ਨਾ, ਲੋਕ ਆਂਹਦੇ ਵੀ ਅਕਾਲ ਤਖਤ ਦੇ ਜਥੇਦਾਰਾਂ ਦੀ ਅੱਜ ਕੱਲ੍ਹ ਸਤਿਕਾਰ ਘਟ ਗਿਆ। ਅਕਾਲ ਤਖਤ ਦਾ ਸਤਿਕਾਰ ਨਹੀਂ ਘਟ ਸਕਦਾ। ਅਕਾਲ ਤਖਤ ਉਦੋਂ ਵੀ ਮਹਾਨ ਆ, ਹੁਣ ਵੀ ਮਹਾਨ ਆ, ਬਿਲਕੁਲ, ਤੇ ਮਹਾਨ ਹੀ ਰਹਿਣਾ ਵਾ। ਜੀ। ਪਰ ਉਹਨਾਂ ਦੇ ਉੱਤੇ ਜਿਹੜੇ ਕਾਬਜ਼ ਬੈਠੇ ਆ ਨਾ, ਉਹ ਕੁਛ ਸਮਾਂ ਸੀਗਾ, ਜਿਵੇਂ ਹਰੀ ਸਿੰਘ ਭੰਗੀ ਵਰਗੇ, ਬੜੇ ਬੜੇ ਜਥੇਦਾਰ ਕਾਲੀ ਸਿੰਘ ਫੂਲਾ ਵਰਗੇ, ਅੱਜ ਉਹਨਾਂ ਨੂੰ ਆਪਾਂ ਯਾਦ ਕਰਦੇ ਆਂ। ਉਹਨਾਂ ਦਾ ਇਤਿਹਾਸ ਸਿਰਫ ਰਹਿ ਜਾਣਾ ਵਾ ਵੀ ਜਿਨ੍ਹਾਂ ਨੇ ਕੋਈ ਸਿੱਖ ਕੌਮ ਦੇ ਵਿੱਚ ਆਵਾਜ਼ ਚੁੱਕੀ। ਅੱਜ ਕੱਲ੍ਹ ਦਾ ਜਥੇਦਾਰ ਵਿਚਾਰਾ ਚਾਰ ਚੁਫੇਰੇ ਫਸਿਆ ਵਾ। ਉਹ ਸੋਚਦਾ ਵਾ ਵੀ ਜੇ ਮੈਂ ਕੋਈ ਆਵਾਜ਼ ਚੁੱਕਤੀ, ਪਤਾ ਨਹੀਂ ਮੇਰੇ ਨਾਲ ਸਿੱਖ ਕੌਮ ਨੇ ਤੁਰਨਾ ਕਿ ਨਹੀਂ ਤੁਰਨਾ।
ਮੈਨੂੰ ਅਹੁਦੇ ਤੋਂ ਨਾ ਹਟਾ ਦੇਣ।
ਅਹੁਦੇ ਤੋਂ ਨਾ ਹਟਾ ਦੇਣ। ਪਰ ਸਿੱਖ ਕੌਮ ਆਵਾਜ਼ ਦਿੰਦੀ ਆ। ਜੀ। ਉਹ ਆਂਹਦੇ ਸੀ, ਜਥੇਦਾਰ ਜੀ, ਇੱਕ ਮੁੱਦਾ ਤੇ ਚੁੱਕ ਕੇ ਵੇਖੋ, ਹਾਂ, ਮਗਰ ਖਲੋਤੇ ਆਂ ਤੁਹਾਡੇ। ਪਰ ਨਹੀਂ, ਇਹ ਮੁੱਦਿਆਂ ਦੇ ਉੱਤੇ ਤਾਂ ਅਸਲ ਵਿੱਚ ਜਥੇਦਾਰ ਨਹੀਂ, ਬਿਲਕੁਲ ਹੋ ਗਿਆ ਹੁਣ ਤਾਂ।
ਲੱਗਦਾ ਵੀ ਰਾਜਨੀਤੀ ਦਾ ਅਸਰ ਹੋ ਗਇਆ।
ਹੁਣ ਤਾਂ ਫੇਰ ਆਉਣ ਲੱਗ ਪਈਆਂ ਖਬਰਾਂ ਵੀ ਜਥੇਦਾਰ ਜਿਹੜਾ ਵਾ ਉਹ ਪਹਿਲਾਂ ਤੇ ਭੜਕਿਆ ਸੀ। ਹੁਣ ਕੁਛ ਕੁਛ ਫੇਰ ਜ਼ਿਆਦਾ ਵੀ ਦਬਾਅ ਪੈ ਗਿਆ ਤੇ ਫੇਰ ਦੜ ਵੱਟ ਗਏ ਆ। ਤੇ ਅਕਾਲ ਤਖਤ ਦਾ ਜਿਹੜਾ ਜਥੇਦਾਰ ਆ, ਉਹ ਜੋ ਮਰਜ਼ੀ ਕਰ ਸਕਦਾ। ਇਹੋ ਹੀ ਕਈ ਵਾਰ ਵਿਚਾਰ ਚੱਲਦੀ ਆ। ਕਈ ਵਾਰ ਇਹੋ ਗੱਲ ਹੁੰਦੀ ਵੀ ਆਂਹਦੇ ਵੀ ਹੋ ਸਕਦਾ ਕੁਛ। ਅਸੀਂ ਆਖਿਆ 5 ਮਿੰਟਾਂ 'ਚ ਹੋ ਸਕਦਾ। ਅਕਾਲ ਤਖਤ ਦੇ ਜਥੇਦਾਰ ਹੁਕਮਨਾਮਾ ਲਿਖ ਕੇ ਪੰਜੇ ਤਖਤਾਂ ਦੇ ਜਥੇਦਾਰ ਇੱਕ ਵਾਰੀ ਕਹਿ ਦੇਣ ਵੀ ਅੱਜ ਤੋਂ ਬਾਅਦ ਕੋਈ ਕੇਕ ਨਹੀਂ ਲਿਆਉਣਾ, ਕਿਸੇ ਨੇ ਪੀਜ਼ੇ, ਬਰਗਰਾਂ ਦਾ, ਨਿਊਡਲਾਂ ਦਾ ਲੰਗਰ ਨਹੀਂ ਲਾਉਣਾ। ਤੇ ਫਿਰ ਜਿਹੜੇ ਅਕਾਲ ਤਖਤ ਨੂੰ ਸਮਰਪਿਤ ਆ, ਭਾਵੇਂ ਉਹ ਕੋਈ ਜਥੇਬੰਦੀਆਂ, ਭਾਵੇਂ ਉਹ ਟਕਸਾਲਾਂ, ਭਾਵੇਂ ਕੋਈ ਵੀ ਆ, ਜੇ ਤੇ ਉਹ ਅਕਾਲ ਤਖਤ ਨੂੰ ਸਮਰਪਿਤ ਹੋਏ, ਫਿਰ ਉਹ ਪੀਜ਼ੇ ਦਾ ਬਰਗਰ ਨਹੀਂ ਲਾਉਣਗੇ। ਤੇ ਜੇ ਨਾਲੇ ਉਹਨਾਂ ਦਾ ਪਤਾ ਲੱਗ ਜੂ ਜੀ ਵੀ ਇਹ ਅਕਾਲ ਤਖਤ ਨੂੰ ਸਮਰਪਿਤ ਕਹਿੰਦੇ ਆ ਕਿ ਹੈਗੇ ਵੀ ਆ, ਇਹ ਵੀ ਉਹਨਾਂ ਦਾ ਪਤਾ ਲੱਗ ਜੂ। ਫਿਰ ਜਥੇਦਾਰ ਇੱਕ ਹੁਕਮਨਾਮਾ ਤੇ ਜਾਰੀ ਕਰੇ।
ਜੀ, ਸਾਡੀ ਕੌਮ ਨਾ ਸਿਰਫ ਲਾਂਗਰੀ ਬਣ ਕੇ ਰਹਿ ਗਈ, ਅਸੀਂ ਲੰਗਰਾਂ ਤੇ ਹੀ ਜ਼ੋਰ ਦੇਈ ਜਾਂਦੇ, ਪਰ ਲੋੜ ਸੀ ਸਾਡੀ ਕੌਮ ਨੂੰ ਅੱਜ ਐਜੂਕੇਸ਼ਨ ਦੀ, ਕਿਉਂਕਿ ਸਾਡੇ ਬੱਚੇ ਜਿਹੜੇ ਕਿਤਾਬਾਂ ਤੋਂ ਬਹੁਤ ਦੂਰ ਚਲੇ ਗਏ। ਅਸੀਂ ਇਤਿਹਾਸ ਪੜ੍ਹਦੇ ਨਹੀਂ। ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਪੰਡਾਲ ਦੇ ਵਿੱਚ, ਦੀਵਾਨ ਹਾਲ ਦੇ ਵਿੱਚ ਬਿਲਕੁਲ ਪੰਜ ਜਾਂ ਸੱਤ 10 ਬੰਦੇ ਹੋਣਗੇ ਤੇ ਲੰਗਰਾਂ ਵਾਲੇ ਪਾਸੇ ਜਾਂ ਪਕੌੜਿਆਂ ਵਾਲੇ ਪਾਸੇ ਪੰਡਾਲ ਭਰੇ ਹੁੰਦੇ ਆ। ਅੱਜ ਲੋੜ ਤਾਂ ਸਾਨੂੰ ਇਸ ਚੀਜ਼ ਦੀ ਨੇ ਵੀ ਸਾਡੇ ਬੱਚੇ ਦੀਵਾਨਾਂ ਨਾਲ ਜੁੜਨ, ਸਾਡੇ ਬੱਚੇ ਐਜੂਕੇਸ਼ਨ ਦੇ ਨਾਲ ਜੁੜਨ। ਉਧਰਲੇ ਪਾਸੇ ਕਿਉਂ ਨਹੀਂ ਅਕਾਲ ਤਖਤ ਸਾਹਿਬ ਵੱਲੋਂ ਕੋਈ ਜਾਰੀ ਕੀਤਾ ਜਾਂਦਾ ਹੁਕਮਨਾਮਾ?
ਹਰ ਚੀਜ਼ ਜਿਸ ਤਰ੍ਹਾਂ ਅਕਾਲ ਤਖਤ ਸ਼੍ਰੋਮਣੀ ਕਮੇਟੀ ਹੈ ਨਾ, ਸ਼੍ਰੋਮਣੀ ਕਮੇਟੀ ਕਈ, ਚਲੋ ਹਰ ਬੰਦਾ ਨਹੀਂ ਕਿਤਾਬਾਂ ਖਰੀਦ ਸਕਦਾ, ਹਰ ਬੰਦੇ ਦੇ ਵੱਸ ਦੀ ਗੱਲ ਵੀ ਨਹੀਂ ਗੀ। ਜੀ। ਕਈ ਵਾਰ ਕਿਤਾਬਾਂ ਐਡੀਆਂ ਮਹਿੰਗੀਆਂ ਹੁੰਦੀਆਂ ਵਾ ਵੀ 4-4, 5-5 ਹਜ਼ਾਰ ਦੀਆਂ ਵਾ। ਫਰਜ਼ ਕੀਤਾ, ਚਲੋ ਮੈਂ ਕਹਿੰਦਾ ਵੀ ਆਪਦੀ ਲਾਗਤ ਲੈ ਲੈਣ। ਹਾਂ। ਫਰਜ਼ ਕੀਤਾ ਲਾਗਤ 100 ਰੁਪਏ ਜਾਂ 100 ਰੁਪਏ ਲਾਗਤ ਲੈ ਲੈਣ। ਤੇ ਹਰ ਜਿਹੜੀ ਦੂਜੀਆਂ ਫਿਰ ਆਪਾਂ ਲੋਕਾਂ ਨੂੰ ਦੂਜਿਆਂ ਨੂੰ ਆਹਨੇ ਆ, ਜੋ ਕੁਛ ਉਹ ਫ੍ਰੀ ਵੰਡਦੇ ਆ। ਸਾਡੀ ਸਿੱਖ ਕੌਮ ਦੇ ਵਿੱਚ ਜੇ ਤੁਸੀਂ ਗ੍ਰੰਥ ਲੈਣਾ ਨਾ ਕੋਈ ਪੜ੍ਹਨ ਵਾਲਾ, ਉਹ ਵੀ ਤੁਹਾਨੂੰ 4-5 ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਜੀ। 100-150 ਤੋਂ ਘੱਟ ਕੋਈ ਕਿਤਾਬ ਨਹੀਂ ਮਿਲਦੀ। ਜਿੰਨਾ ਚਿਰ ਸਾਡੇ ਸਿੱਖ ਕੌਮ ਦੇ ਵਿੱਚ ਕਿਤਾਬਾਂ ਦਾ ਲੰਗਰ ਨਹੀਂ ਨਾ ਲਾਇਆ ਜਾਂਦਾ, ਇਤਿਹਾਸ ਦਾ ਲੰਗਰ ਨਹੀਂ ਲਾਇਆ ਜਾਂਦਾ, ਹਾਂ, ਓਨਾ ਚਿਰ ਵਿੱਚ ਇਸ ਚੀਜ਼ ਤੋਂ ਅਸੀਂ ਕੋਹਾਂ ਦੂਰ ਰਹਿਣਾ ਹੀ ਰਹਿਣਾ। ਪਿੰਡਾਂ ਦੇ ਵਿੱਚ ਹੁਣ ਕਥਾ ਦਾ ਜਿਹੜਾ ਕੰਮ ਆ ਨਾ ਪਿੰਡਾਂ ਦੇ ਵਿੱਚ, ਉਹ ਵੀ ਮੈਂ ਸਮਝਦਾ ਵੀ ਸਮਾਪਤ ਹੋ ਚੁੱਕਾ ਵਾ। ਹਰ ਪਿੰਡ ਦੇ ਵਿੱਚ ਪੰਜ, ਛੇ, ਸੱਤ ਗੁਰਦੁਆਰੇ ਹੁੰਦੇ ਆ।
ਜੀ, ਜੀ।
ਛੇਆਂ ਸੱਤਾਂ ਗੁਰਦੁਆਰਿਆਂ ਦੇ ਵਿੱਚੋਂ ਦੋ ਗੁਰਦੁਆਰਿਆਂ ਦੇ ਵਿੱਚ ਜਿਹੜਾ ਕਥਾਵਾਚਕ ਇੱਕ ਜ਼ਰੂਰੀ ਚਾਹੀਦਾ, ਉਹ ਸੁਬਹ ਤੇ ਸ਼ਾਮਾਂ ਨੂੰ ਕਥਾ ਕਰੇ। ਕੋਈ ਗੁਰਦੁਆਰੇ ਆਣ ਕੇ ਨਾ ਸੁਣੂਗਾ, ਘਰ ਤੇ ਅਗਲੇ ਸੁਣਦੇ ਹੀ ਆ। ਜੀ। ਅਗਲੇ ਕਈ ਕਹਿ ਦਿੰਦੇ ਆ ਵੀ ਅੱਜ ਮੈਂ ਕਥਾ ਸੁਣੀ ਯਾਰ, ਬੜਾ ਆਨੰਦ ਆਇਆ।
ਜੀ, ਜੀ।
ਕਿਤੇ ਨਾ ਕਿਤੇ ਅਸਰ ਪੈਂਦਾ ਵਾ, ਪਰ ਸਾਨੂੰ ਕਥਾਵਾਚਕ ਜਿਹੜੇ ਆ ਨਾ, ਇਹ ਗੁਰਦੁਆਰਿਆਂ ਦੇ ਵਿੱਚ ਚਾਹੀਦੇ, ਭਾਵੇਂ ਸ਼੍ਰੋਮਣੀ ਕਮੇਟੀ ਦੇਵੇ, ਭਾਵੇਂ ਜਿੱਥੋਂ ਮਰਜ਼ੀ ਪੈਦਾ ਕਰਨ। ਹੁਣ ਇਹ ਇੱਕ ਸ਼੍ਰੋਮਣੀ ਕਮੇਟੀ ਕਥਾਵਾਚਕ ਪੈਦਾ ਕਰੇ।
ਵੇਖੋ, ਕਮੀ ਕੋਈ ਨਹੀਂ, ਮੈਨੂੰ ਲੱਗਦਾ ਵੀ ਕਥਾਵਾਚਕਾਂ ਦੀ ਕਮੀ ਕੋਈ ਨਹੀਂ, ਪਰ ਮੁਸ਼ਕਲ ਇੱਥੇ ਆ ਵੀ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਉਹ ਦੀਵਾਨਾਂ ਵਿੱਚ ਬੈਠਦੀ ਨਹੀਂ ਗੀ, ਉਹ ਦੀਵਾਨਾਂ ਤੋਂ ਟੁੱਟ ਚੁੱਕੀ ਹੈ, ਉਹ ਦੂਰ ਚਲੇ ਗਈ ਹੈ। ਤੁਸੀਂ ਵੀ ਦੇਖਿਆ ਹੋਊਗਾ ਵੀ ਜਦੋਂ ਦੀਵਾਨ ਲੱਗਦੇ ਆ ਤੁਹਾਡੇ, ਜਾਂ ਤਾਂ ਬੀਬੀਆਂ ਦਾੜ੍ਹੀਆਂ ਵਾਲੇ ਸਿਆਣੇ ਬਜ਼ੁਰਗ ਬੈਠੇ ਹੋਣਗੇ ਤੇ ਜਾਂ ਬੀਬੀਆਂ ਉਹ ਬੈਠੀਆਂ ਹੁੰਦੀਆਂ ਜਿਨ੍ਹਾਂ ਦੇ ਗੋਦੀ ਵਿੱਚ ਬੱਚੇ ਹੁੰਦੇ ਆ, ਹੋਰ ਕੋਈ ਨਹੀਂ ਬਹਿੰਦਾ। ਨੌਜਵਾਨ ਪੀੜ੍ਹੀ ਤਾਂ ਵੈਸੇ ਹੀ ਨਹੀਂ ਬਹਿੰਦੀ।
ਨੌਜਵਾਨ ਪੀੜ੍ਹੀ ਨੂੰ ਜੋੜਿਆ ਨਹੀਂ ਨਾ ਗਿਆ। ਜੇ ਨੌਜਵਾਨ ਪੀੜ੍ਹੀ ਨੂੰ ਅਸੀਂ ਜੋੜਦੇ ਨਾ ਕਿਸੇ ਤਰੀਕੇ ਨਾਲ, ਕੋਈ ਆਪਦਾ ਕੋਈ ਬਣਾਉਂਦੇ ਸਿਸਟਮ ਵੀ ਕਿਹੜੇ ਤਰੀਕੇ ਨਾਲ ਜੋੜਨਾ।
ਕੋਈ ਸਮਾਗਮ ਇਹੋ ਜਿਹੇ ਹੋਣੇ ਚਾਹੀਦੇ ਆ ਵੀ ਜਿਹੜਾ ਸਿਰਫ ਕੱਲੀ ਨੌਜਵਾਨ ਪੀੜ੍ਹੀ, ਜਿਸ ਤਰ੍ਹਾਂ ਤੁਸੀਂ ਲਾ ਲਓ ਵੀ 10 ਸਾਲ ਤੋਂ ਲੈ ਕੇ ਨਾ 30 ਸਾਲ ਦੀ ਉਮਰ ਤੱਕ ਆਵਾਜ਼ ਦੇਣੀ ਚਾਹੀਦੀ ਹੈ ਵੀ ਇਹ ਬੱਚੇ ਜਿਹੜੇ ਆ, ਇਹ ਨੌਜਵਾਨ ਜਿਹੜੇ ਉੱਥੇ ਗੁਰਦੁਆਰਾ ਸਾਹਿਬ ਆਓ, ਆਪਾਂ ਇੱਕ ਮੀਟਿੰਗ ਰੱਖੀ ਆ। ਹੋ ਸਕਦਾ ਉਹ ਆਉਣਗੇ, ਆਉਣਗੇ ਜਦੋਂ ਉੱਥੇ ਸੁਣਨਗੇ ਕਿਸੇ ਨੂੰ, ਬੇਸ਼ੱਕ 1 ਘੰਟਾ ਟਾਈਮ ਚਾਹੀਦਾ, ਜ਼ਿਆਦਾ ਨਹੀਂ ਚਾਹੀਦਾ। 1 ਘੰਟਾ। ਮੈਂ ਇੱਕ ਕਿਤਾਬ ਪੜ੍ਹ ਰਿਹਾ ਸਾਂ, ਮੈਨੂੰ ਮੇਰੇ ਭਾਈ ਸਤਬੀਰ ਸਿੰਘ ਦੀ ਲਿਖੀ ਆ, ਉਹਦੇ ਵਿੱਚ ਉਹਨਾਂ ਲਿਖਿਆ ਵੀ 1 ਘੰਟੇ ਤੋਂ ਵੱਧ ਬੋਲਣਾ, 1 ਘੰਟੇ ਤੋਂ ਵੱਧ ਸੁਣਨਾ ਬੇਫਜ਼ੂਲ ਆ। ਮਸਾਂ ਹੀ ਬੰਦਾ ਘੰਟਾ ਕੁ ਸੁਰਤੀ ਲਾ ਕੇ ਸੁਣਦਾ। ਦੀਵਾਨ ਸਾਡੇ ਚੱਲਦੇ ਆ 5-5 ਘੰਟੇ ਦੇ। ਹਾਂ। ਉਹ ਲੋਕ ਫਿਰ ਜਿਹੜੇ ਆ ਬੋਰ ਜਿਹਾ ਹੋ ਜਾਂਦੇ ਆ ਸੁਣ ਸੁਣ ਕੇ, ਸੁਣ ਸੁਣ ਕੇ। ਸਮਾਂ ਚਾਹੀਦਾ ਥੋੜ੍ਹਾ, ਅਸਰ ਹੋਵੇ ਜ਼ਿਆਦਾ। ਸਮਾਂ ਸਾਡੇ ਕੋਲ ਜ਼ਿਆਦਾ ਵਾ, ਅਸਰ ਸਾਡੇ ਤੇ ਘੱਟ ਵਾ। ਅਸਰ ਨਹੀਂ ਹੁੰਦਾ ਕਿਉਂਕਿ ਅਸੀਂ ਸਮਾਂ 1 ਘੰਟੇ ਦਾ ਰੱਖਿਆ ਹੋਵੇ ਨਾ, ਉਹਦੇ ਵਿੱਚ ਨਾ ਤੁਹਾਨੂੰ ਪੀਜ਼ਿਆਂ ਦੀ, ਨਾ ਤੁਹਾਨੂੰ ਬਰਗਰਾਂ ਦੀ, ਨਾ ਤੁਹਾਨੂੰ ਨਿਊਡਲਾਂ ਦੀ ਲੰਗਰ ਦੀ ਲੋੜ ਨਹੀਂ ਪਊਗੀ। ਸਮਾਗਮ ਰੱਖ ਦਿੱਤਾ ਅਸੀਂ 5-6 ਘੰਟੇ ਦਾ, ਜਾਂ 3-4 ਦਿਨਾਂ ਦਾ ਰੱਖ ਦਿੱਤਾ।
ਜਾਂ ਸੁਣੋ ਤਾਂ ਸਹੀ।
ਉਹ 3-4 ਦਿਨਾਂ ਦੇ ਵਿੱਚ ਜਦੋਂ ਲੰਗਰ ਵੱਧ ਤੋਂ ਵੱਧ ਲੱਗਣੇ ਆ, ਨੌਜਵਾਨ ਪੀੜ੍ਹੀ ਤੁਹਾਨੂੰ ਕਿੱਥੇ ਮਿਲੂਗੀ? ਜਿਹੜੇ ਬਾਜ਼ਾਰ ਲੱਗੇ ਆ ਮੇਲਿਆਂ ਤੇ, ਸਮਾਗਮਾਂ ਤੇ, ਉਹ ਬਾਜ਼ਾਰ 'ਚ ਮਿਲੂਗੀ ਜਾਂ ਉਹ ਲੰਗਰ 'ਚ ਮਿਲੂਗੀ। ਇਹ ਤੋਂ ਬਾਅਦ ਜਿਹੜਾ ਦੀਵਾਨ ਦੀ ਗੱਲ ਤੁਸੀਂ ਕੀਤੀ ਆ, ਉਹ ਤੇ ਮੈਂ ਇੱਕ ਦਿਨ ਇੱਕ ਸਟੇਜ ਤੇ ਬੋਲਿਆ ਸੀ, ਮੈਂ ਕਿਹਾ ਵੀ ਮੇਰੀ ਉਮਰ ਦੇ ਤੁਸੀਂ ਬੈਠੇ ਜੇ ਤੇ ਤੁਸੀਂ ਸਾਰੇ ਹੀ ਐਂ ਜਾਪਦੇ ਵੀ ਜਿਵੇਂ ਸਾਰੇ ਵਿਦਵਾਨ ਜੇ ਹੈ, ਉਹ ਸਾਰੇ 30-35 ਸਿੰਘ ਸੀਗੇ। ਹਾਂ, ਹਾਂ। ਤੇ ਸਾਰੇ ਬੜੇ ਨਾ ਦਾਨੇ ਸਿਆਣੇ ਬੈਠੇ ਸੀ। ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਵੀ ਨੌਜਵਾਨ ਪੀੜ੍ਹੀ, ਮੈਂ ਤੇ ਗੱਲ ਕਹਿ ਦਿੰਦਾ ਨਾ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਲਿਆਇਆ ਕਰੋ, ਤੁਸੀਂ ਤਾਂ ਸਾਡੇ ਨਾਲੋਂ ਸਿਆਣੇ ਜੇ, ਕਿਉਂਕਿ ਤੁਸੀਂ ਪੜ੍ਹੇ ਲਿਖੇ ਜੇ, ਤੁਹਾਨੂੰ ਕੀ ਸੁਣਾਈਏ? ਹਾਂ। ਨੌਜਵਾਨ ਪੀੜ੍ਹੀ ਜੋੜਿਆ ਕਰੋ। ਬਿਲਕੁਲ। ਬਾਕੀ ਚਲੋ ਕਿਤੇ ਕਿਤੇ ਜੁੜਦੀ ਵੀ ਆ। ਅਸੀਂ ਇੱਥੇ ਠਰੂ ਪਿੰਡ ਪ੍ਰੋਗਰਾਮ ਤੇ ਗਏ ਹਾਂ, ਉੱਥੇ ਮੈਂ ਇਸ ਗੱਲ ਦੀ ਵਧਾਈ ਵੀ ਦਿੱਤੀ ਆ ਵੀ ਘੱਟੋ ਘੱਟ 8-9 ਸਾਲ ਦੀ ਉਮਰ ਤੋਂ ਲੈ ਕੇ 14-15 ਸਾਲ ਦੀ ਉਮਰ ਤੱਕ 20-25 ਬੱਚੇ ਬੈਠੇ। ਮੈਂ ਉਹਨਾਂ ਨੂੰ ਆਖਿਆ ਵੀ ਤੁਹਾਨੂੰ ਨਗਰ ਨੂੰ ਵਧਾਈ ਆ ਵੀ ਆਹ ਪਹਿਲੀ ਵਾਰ ਮੈਂ ਵੇਖਿਆ ਵੀ ਆਹ ਜਿਹੜੀ ਪਨੀਰੀ ਬੈਠੀ ਆ ਦੀਵਾਨ 'ਚ, ਨਹੀਂ ਤੇ ਦੀਵਾਨਾਂ 'ਚ ਪਨੀਰੀ ਬਿਲਕੁਲ ਨਹੀਂ ਆਉਂਦੀ।
ਇੱਕ ਸਵਾਲ ਅਖੀਰ ਤੇ ਲੈ ਲਈਏ ਕਿ ਪਿੱਛੇ ਜਿਹੇ ਇੱਕ ਤੁਹਾਨੂੰ ਵੀ ਯਾਦ ਹੋਊਗਾ ਵੀ ਅਕਾਲ ਤਖਤ ਸਾਹਿਬ ਵੱਲੋਂ ਇਹ ਕਮੇਟੀਆਂ ਬਣਾਈਆਂ ਗਈਆਂ, ਸ਼ਾਇਦ ਉਹਦਾ ਨਾਂ ਮੈਨੂੰ ਯਾਦ ਨਹੀਂ ਗਾ, ਜੇ ਐਗਜ਼ੈਕਟ ਹੋਵੇ, ਧਰਮ ਪ੍ਰਚਾਰ ਕਮੇਟੀਆਂ ਬਣਾਈਆਂ ਗਈਆਂ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪਿੰਡਾਂ ਦੇ ਵਿੱਚ ਇਹ ਲੋਕ ਜਾਣਗੇ ਤੇ ਧਰਮ ਦਾ ਪ੍ਰਚਾਰ ਕਰਨਗੇ। ਮੇਰਾ ਪਿੰਡ ਸਭ ਤੋਂ ਵੱਡਾ ਹੈ, ਜੇ ਮੈਂ ਆਪਣੇ ਪਿੰਡ ਦੀ ਗੱਲ ਕਰਾਂ, ਤੇ ਮੈਂ ਤੇ ਅਜੇ ਤੱਕ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਜਾਂ ਪਿੰਡਾਂ ਦੇ ਵਿੱਚ ਆਏ ਨਹੀਂ ਵੇਖੇ। ਹਾਂ, ਮਸ਼ੀਨਰੀ ਵਾਲੇ ਮੁੰਡੇ ਸਗੋਂ ਕਲਾਸਾਂ ਲਾ ਰਹੇ ਜੇ।
ਜਿਹੜੇ ਸ਼੍ਰੋਮਣੀ ਕਮੇਟੀ ਦੇ ਢਾਡੀ, ਕਥਾਵਾਚਕ, ਕਵੀਸ਼ਰ, ਪ੍ਰਚਾਰਕ ਜਿਹੜੇ ਆ ਨਾ, ਚਲੋ ਹੈ ਤੇ ਮੈਂ ਵੀ ਇਸੇ ਲਾਈਨ 'ਚ ਆਂ, ਸਾਨੂੰ ਕਹਿਣਾ ਨਹੀਂ ਚਾਹੀਦਾ, ਪਰ ਅਸਲ ਵਿੱਚ ਉਹਨਾਂ ਦੀ ਦੌੜ ਜਿਹੜੀ ਉਹ ਆਮ ਜਿਹੜੇ ਸਮਾਗਮ ਦੂਜੇ ਚੱਲਦੇ ਉਹਨਾਂ 'ਚ ਲੱਗੀ ਹੋਈ ਹੈ।
ਉਹਨਾਂ 'ਚ ਲੱਗੀ ਹੋਈ ਹੈ, ਬਿਲਕੁਲ।
ਉੱਥੇ ਤੁਸੀਂ ਲਿਖ ਕੇ ਦੇ ਦੇਣਗੇ ਵੀ ਅਸੀਂ ਐਸ ਨਗਰ ਦੇ ਵਿੱਚ ਚੱਲੇ ਆਂ, ਹਾਂ, ਵੀ ਸ਼ਾਮਾਂ ਨੂੰ ਜਾਂ ਸਵੇਰੇ ਦੋ ਟਾਈਮ ਉਹਨਾਂ ਨੂੰ ਡਿਊਟੀ ਲੱਗਦੀ ਉਹਨਾਂ ਦੀ ਵੀ ਤੁਸੀਂ ਨਗਰਾਂ 'ਚ ਜਾ ਕੇ ਪ੍ਰਚਾਰ ਕਰਨਾ। ਹਾਂ।
ਇਹ ਖੁਦ ਹੋਈ ਹੈ ਗੱਲ। ਹਾਂ। ਆਉਂਦੇ ਆ ਨਗਰਾਂ ਵਿੱਚ, ਸਿਰਫ ਸਾਈਨ ਕਰਾ ਕੇ ਲੈ ਜਾਂਦੇ ਆ, ਹਾਂ, ਵੀ ਭਾਈ ਸਾਹਿਬ ਜੀ ਸਾਈਨ ਕਰ ਦਿਓ ਵੀ ਸਾਡੇ ਨਗਰ ਵਿੱਚ ਅੱਜ ਕਵੀਸ਼ਰ ਸਿੰਘ ਆਏ ਸੀ, ਹਾਂ, ਜਾਂ ਢਾਡੀ ਆਏ ਸੀ ਜਾਂ ਕਥਾਵਾਚਕ ਆਇਆ, ਉਹਨਾਂ ਸਾਈਨ ਕਰਾ ਕੇ ਲੈ ਜਾਣੇ ਆ। ਹਾਂ। ਕਮੇਟੀ ਸਾਈਨ ਕਰ ਦਿੰਦੀ ਆ, ਪਰ ਉਹ ਜਾ ਕੇ ਜਿੱਥੇ ਸਮਾਗਮ ਚੱਲਦੇ ਉੱਥੇ ਜਾ ਕੇ ਆਪਦੀ ਹਾਜ਼ਰੀ ਲਾ ਕੇ ਤੇ ਆਪਦੇ ਪੈਸੇ ਕਮਾਉਂਦੇ ਆ।
ਪੈਸੇ ਕਮਾਉਂਦੇ।
ਦੋਵਾਂ ਬੰਨਿਆਂ ਤੋਂ ਪੈਸੇ ਕਮਾਉਂਦੇ ਆ, ਤਨਖਾਹ ਵੀ ਲੈਂਦੇ ਆ।
ਕਮੇਟੀ 'ਚ ਲੈਣ ਡਏ ਆ।
ਸਮਾਗਮਾਂ ਤੋਂ ਵੀ ਪੈਸੇ ਲੈਂਦੇ।
ਸਮਾਗਮਾਂ ਤੋਂ ਪੈਸੇ ਲੈ ਰਹੇ।
ਇਹ ਗੱਲ ਹੁਣ ਉਹਨਾਂ ਨੂੰ ਲੱਗਣੀ ਭੈੜੀ ਆ। ਹਾਂ। ਜਿਹੜੇ ਸ਼੍ਰੋਮਣੀ ਕਮੇਟੀ 'ਚ ਕਵੀਸ਼ਰ, ਢਾਡੀ, ਕਥਾਵਾਚਕ ਹੈ ਨਾ, ਉਹਨਾਂ ਵਾਸਤੇ ਇਹ ਗੱਲ ਜਿਹੜੀ ਆ। ਫਿਰ ਇੱਕ ਗੱਲ ਹੋਰ ਆ। ਜੀ। ਸ਼੍ਰੋਮਣੀ ਕਮੇਟੀ ਦੇ ਵਿੱਚ ਕਵੀਸ਼ਰ, ਢਾਡੀ, ਪ੍ਰਚਾਰਕ ਆ। ਹਾਂ। ਉਹ ਖੁੱਲ੍ਹ ਕੇ ਨਹੀਂ ਜੇ ਬੋਲ ਸਕਦਾ, ਖੁੱਲ੍ਹ ਕੇ ਪ੍ਰਚਾਰ ਨਹੀਂ ਕਰ ਸਕਦਾ ਜਦੋਂ ਅਸੀਂ ਕਰਦੇ ਆਂ। ਬਿਲਕੁਲ। ਕਿਉਂਕਿ ਸਾਨੂੰ ਨਾ ਤੇ ਇਹ ਹੁੰਦਾ ਵਾ ਵੀ ਸ਼੍ਰੋਮਣੀ ਕਮੇਟੀ ਚੋਂ ਕੱਢ ਦੇਣਾ। ਉਹਨਾਂ ਨੂੰ ਵਿਚਾਰਿਆਂ ਨੂੰ ਡਰ ਵਾ ਵੀ ਜੇ ਅੱਜ ਅਸੀਂ ਅਕਾਲ ਤਖਤ ਦੇ ਜਥੇਦਾਰ ਬੋਲਿਆ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਾਰੇ ਬੋਲਿਆ ਜਾਂ ਉੱਥੇ ਮਨਮਤ ਹੁੰਦੀ ਆ। ਹੁਣ ਆਹ ਕੇਕ ਕੱਟਿਆ, ਕੇਕ ਕੱਟੇ ਦੇ ਉੱਤੇ ਜਿਹੜਾ ਕੋਈ ਢਾਡੀ ਸਿੰਘ ਆ ਨਾ, ਜਿਹੜਾ ਆਜ਼ਾਦ ਆ, ਹਾਂ, ਉਹ ਬੋਲੂਗਾ। ਬਿਲਕੁਲ। ਦੂਜੇ ਨੇ ਨਹੀਂ ਬੋਲਣਾ। ਸ਼੍ਰੋਮਣੀ ਕਮੇਟੀ ਦਾ ਇੱਕ ਵੀ ਕਥਾਵਾਚਕ ਨੂੰ ਕਿਸੇ ਨੂੰ ਫੋਨ ਕਰਕੇ ਵੇਖ ਲਿਓ।
ਨਹੀਂ ਬੋਲਦੇ।
ਜਾਂ ਕਿਸੇ ਢਾਡੀ ਨੂੰ ਫੋਨ ਕਰਕੇ ਵੇਖ ਲਿਓ ਵੀ ਹਾਂ ਦੱਸੋ ਬਈ ਆਹ ਕੇਕ ਕੱਟਿਆ ਦੇ ਬਾਰੇ ਕੀ ਵਿਚਾਰ ਆ। ਉਹ ਗੋਲ ਮੋਲ ਗੱਲ ਕਰ ਦੂ, ਆਖੂ ਜੀ ਉਹਨਾਂ ਦੀ ਸ਼ਰਧਾ, ਕੋਈ ਗੱਲ ਨਹੀਂ।
ਅਖੀਰ ਚ ਹੱਲ ਕੀ
ਭਾਈ ਹਰਪਾਲ ਸਿੰਘ ਨੇ ਇੱਕ ਗੱਲ ਦੱਸੀ। ਜੀ। ਸ਼ਾਇਦ ਤੁਸੀਂ ਵੀ ਵੀਡੀਓ ਸੁਣੀ ਹੋਊਗੀ।
ਜੀ, ਜੀ, ਜੀ।
ਮੈਂ ਕਹਿੰਦਾ ਵੀ ਚਲੋ ਸਾਡੀ ਗੱਲ ਛੱਡੋ। ਹਾਂ। ਇੱਕ ਕੌਮ ਦਾ ਮਹਾਨ ਵਿਦਵਾਨ ਆ। ਹਾਂ। ਉਹਨੇ ਗੱਲ ਕਹੀ ਆ ਵੀ ਰੁਮਾਲੇ ਚੜ੍ਹਾਉਣ ਦੀ ਲੋੜ ਨਹੀਂ। ਹਾਂ। ਭਾਈ ਹਰਪਾਲ ਸਿੰਘ ਨੇ।
ਕਿਆ, ਕਿਆ, ਹਾਂ।
ਹੁਣ ਜੇ ਲੋਕ ਵੇਖੋ ਉਹਨਾਂ ਨੂੰ, ਉਹਨਾਂ ਦਾ ਮਾਣ ਸਤਿਕਾਰ ਕਰਦੇ ਆ, ਪਰ ਪਤਾ ਨਹੀਂ ਅਸੀਂ ਨਾ ਜੇ ਕੋਈ ਪੱਲਾ ਝਾੜ ਕੇ ਫੇਰ ਉੱਥੇ ਦਾ ਉੱਥੇ ਹੀ ਰਹਿ ਜਾਂਦੇ ਆ। ਹਾਂ। ਮੈਂ ਕਈ ਵਾਰ ਕਹਿੰਦਾ ਹੁੰਦਾ ਸਟੇਜ ਤੇ ਵੀ ਅਸੀਂ ਨਾ, ਸਾਡਾ ਸੋਫੇ ਸੈੱਟ ਵਾਲਾ ਹਿਸਾਬ ਬਣ ਗਿਆ। ਜੋ ਆਹ ਸੋਫਾ ਸੈੱਟ ਆ ਨਾ, ਉਹ ਪੋਲਾ ਵਾ। ਜਦੋਂ ਆਪਾਂ ਉੱਤੇ ਬਹਿੰਦੇ ਆ ਨਾ, ਉਹ ਲਿਫ ਜਾਂਦਾ। ਜਦੋਂ ਉੱਠਦੇ ਆ ਨਾ, ਉਹ ਫੁੱਲ ਕੇ ਫੇਰ ਉੱਥੇ ਆ ਜਾਂਦਾ।
ਫੇਰ ਉੱਥੇ ਆ ਜਾਂਦਾ।
ਅਸੀਂ ਜਦੋਂ ਪੰਡਾਲ 'ਚ ਬਹਿੰਦੇ ਆ ਜਾਂ ਅਸੀਂ ਘਰਾਂ ਵਿੱਚ ਵੀਡੀਓ ਸੁਣਦੇ ਆ, ਉਦੋਂ ਇੱਕ ਵਾਰ ਮਨ ਨੂੰ ਠੋਕਰ ਵੱਜਦੀ ਜ਼ਰੂਰ ਆ। ਹਾਂ। ਪਰ ਜਦੋਂ ਵੀਡੀਓ ਬੰਦ ਕਰ ਦਈ ਦੀ ਆ, ਫੇਰ ਸਾਡਾ ਪੱਲਾ ਝਾੜਿਆ ਤੇ ਉੱਥੇ ਦਾ ਉੱਥੇ ਕੰਮ ਰਹਿ ਗਿਆ। ਸਾਡਾ ਇਹ ਹਾਲਾਤ ਬਣੇ
ਹੱਲ ਕੀ ਹੋਊਗਾ ਇਹਦਾ?
ਹੱਲ ਇਹਦਾ ਫੇਰ ਆਪਾਂ ਗੱਲ ਤੇ ਉੱਥੇ ਆ ਗਈ ਵੀ ਹੱਲ ਤੇ ਅਕਾਲ ਤਖਤ ਦਾ ਜਥੇਦਾਰ ਹੀ ਕਰ ਸਕਦਾ ਜਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਰ ਸਕਦਾ, ਕਿਉਂਕਿ ਉਹ ਜਿਸ ਤਰ੍ਹਾਂ ਆਪਾਂ ਕਹਿ ਦਈਏ ਵੀ ਇੱਕ ਸੰਸਥਾ, ਅਕਾਲ ਤਖਤ ਦਾ ਜਥੇਦਾਰ ਇੱਕ ਸਿਰਫ ਹੁਕਮਨਾਮਾ ਜਾਰੀ ਕਰ ਦੇਣ, ਇੱਕ ਆਵਾਜ਼ ਦੇ ਦੇਣ।
ਸਿਰਫ ਹੁਕਮਨਾਮਾ ਜਾਰੀ ਕਰਨ ਦੇ ਨਾਲ?
ਮੈਂ ਨਹੀਂ ਸਮਝਦਾ ਵੀ ਕੋਈ ਲੋਕ ਜਿਹੜੇ ਅਕਾਲ ਤਖਤ ਤੋਂ ਟੁੱਟੇ ਹੋਣਗੇ ਜਾਂ ਜਿਹੜੇ ਮਨਮਤੀ ਲੋਕ ਹੋਣਗੇ, ਉਹ ਕਰ ਲੈਣ ਤੇ ਵੀਰ ਹੀ ਕਰ ਲੈਣ। ਜਿਹੜੇ ਲੋਕ ਅਕਾਲ ਤਖਤ ਨੂੰ ਸਮਰਪਿਤ ਆ, ਭਾਵੇਂ ਉਹ ਕੋਈ ਬਾਬੇ ਆ, ਭਾਵੇਂ ਕੋਈ ਸੰਪਰਦਾਵਾਂ, ਕੋਈ ਵੀ ਆ, ਆਪੇ ਲੋਕ ਹਟ ਜਾਣਗੇ। ਜਿਹੜਾ ਅਕਾਲ ਤਖਤ ਨੂੰ ਸਮਰਪਿਤ ਨਾ ਹੋਇਆ, ਹਾਂ, ਉਹ ਕੇਕ ਕੱਟੂਗਾ। ਜੀ। ਜਿਹੜਾ ਅਕਾਲ ਤਖਤ ਨੂੰ ਸਮਰਪਿਤ ਆ, ਉਹ ਕਦੇ ਬੰਦਾ ਕੇਕ ਮਨਮਤ ਨਹੀਂ ਕਰੂਗਾ।
ਮਨਮਤ ਨਹੀਂ ਕਰੂਗਾ।
ਜੀ। ਪਰ ਇੱਕ ਗੱਲ ਆਪਾਂ ਨਾ ਇੱਕ ਗੱਲ ਵਿੱਚ ਐਡ ਕਰਨੀ।
ਜੀ, ਜੀ, ਬੋਲੋ, ਬੋਲੋ।
ਵੀ ਇੱਕ ਹੋ ਸਕਦਾ ਕਈਆਂ ਬੰਦਿਆਂ ਨੂੰ ਇਹ ਗੱਲ ਮੇਰੀ ਨਾ ਚੰਗੀ ਲੱਗੇ। ਅਸੀਂ ਸਿੱਖ ਕੌਮ ਦਾ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਹੀ ਅਗਾੜੀ ਮੇਨ ਕਿਉਂ ਰੱਖ ਲਿਆ? ਇਸ ਟਾਈਮ ਤੇ ਜਿੰਨਾ ਵੀ ਪ੍ਰਚਾਰ ਹੋ ਰਿਹਾ ਜਾਂ ਕੁਝ ਵੀ ਹੋ ਰਿਹਾ, ਉਹ ਸਿਰਫ ਇੱਕ ਬਾਬਾ ਦੀਪ ਸਿੰਘ ਦਾ ਹੋ ਰਿਹਾ। ਕੀ ਭਾਈ ਤਾਰੂ ਸਿੰਘ ਦੀ ਸ਼ਹੀਦੀ ਨੂੰ ਕਿਉਂ ਅਸੀਂ ਕੱਟ ਕਰ ਦਿੱਤਾ? ਭਾਈ ਮਤੀ ਦਾਸ ਦੀ ਸ਼ਹੀਦੀ ਨੂੰ ਕਿਉਂ ਕੱਟ ਕਰ ਦਿੱਤਾ? ਭਾਈ ਸਤੀ ਦਾਸ ਆ, ਭਾਈ ਦਿਆਲਾ ਜੀ ਆ, ਕੌਮ ਦੇ ਮਹਾਨ ਇੱਕ ਨਹੀਂ, ਭਾਈ ਜੈ ਸਿੰਘ ਵਰਗੇ ਜਿਨ੍ਹਾਂ ਨੇ ਪੁੱਠੀ ਖੱਲ ਲੁਹਾਈ ਆ, ਹਾਂ, ਉਹਨਾਂ ਦਾ ਪ੍ਰਚਾਰ ਮੈਨੂੰ ਕਿਤੇ ਹੁੰਦਾ ਵਿਖਾ ਦਿਓ।
ਤੁਹਾਨੂੰ ਕਿਉਂ ਲੱਗਦਾ ਵੀ ਇਹ ਇਕੱਲਾ ਬਾਬਾ ਦੀਪ ਸਿੰਘ ਨੂੰ ਅੱਗੇ ਲਿਆ? ਕੀ ਕਾਰਨ ਹੋ ਸਕਦਾ?
ਇੱਕ ਲੋਕਾਂ ਦੀ ਸ਼ਰਧਾ ਜੀ ਜੁੜ ਜਾਂਦੀ ਆ। ਹਾਂ। ਇਹ ਲੋਕ ਵੀ ਵੇਂਹਦੇ ਆ, ਹਾਂ, ਵੀ ਕਿਹੜੇ ਲੋਕ ਜ਼ਿਆਦੇ ਕਿੱਥੇ ਜੁੜੇ ਆ, ਜਿਹਦੇ ਨਾਲ ਲੋਕ ਜ਼ਿਆਦਾ ਜੁੜਨਗੇ। ਹਾਂ। ਲੋਕ ਆਂਹਦੇ ਵੀ ਇਹਨੂੰ ਲੈ ਚੱਲੋ ਅੱਗੇ। ਹਾਂ, ਹਾਂ। ਬਾਕੀ ਹੁਣ ਭਾਈ ਤਾਰੂ ਸਿੰਘ ਆ, ਹਾਂ, 21 ਦਿਨ, ਹਾਂ, ਬਿਨਾਂ ਖੋਪਰ ਤੋਂ ਰਹਿਣਾ, ਛੋਟੀ ਜਿਹੀ ਗੱਲ ਆ ਕਿਤੇ? ਕੋਈ ਉਹਨਾਂ ਦੀ ਕੁਰਬਾਨੀ ਘੱਟ ਨਹੀਂ। ਆਮ ਜਿਹੜਾ ਨਾ ਪ੍ਰਚਾਰ ਇਸ ਟਾਈਮ ਤੇ ਉਹ ਮੈਂ ਸਮਝਦਾ ਵਾਂ ਵੀ ਮੈਨੂੰ ਨਾਂ ਲੈਣ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ। ਬਾਬੇ ਦੀਪ ਸਿੰਘ ਨੂੰ ਜਿੰਨਾ ਚੁੱਕ ਦਿੱਤਾ ਗੁਰ ਇਕਬਾਲ ਨੇ, ਹੁਣ ਚੁਪਹਿਰੇ ਲੱਗਦੇ ਆ। ਜੇ ਚੁਪਹਿਰਿਆਂ ਦੇ ਵਿੱਚ ਆਪਾਂ ਮੰਨ ਲੈਂਦੇ ਹਾਂ ਵੀ ਬਾਬਾ ਦੀਪ ਸਿੰਘ ਆਉਂਦਾ, ਉਹ ਐਤਵਾਰ ਹੀ ਬਾਬਾ ਦੀਪ ਸਿੰਘ ਆਉਂਦੇ, ਅੱਗੋਂ ਪਿੱਛੋਂ ਨਹੀਂ ਬਾਬਾ ਦੀਪ ਸਿੰਘ।
ਜੀ, ਜੀ। ਅੱਗੋਂ ਪਿੱਛੋਂ ਕਿੱਥੇ ਰਹਿੰਦੇ?
ਅੱਗੋਂ ਪਿੱਛੋਂ ਬਾਬਾ ਜੀ ਕਿੱਥੇ ਰਹਿੰਦੇ ਆ? ਹਾਂ। ਜੇ ਸਾਨੂੰ ਮੰਗਲਵਾਰ, ਸੋਮਵਾਰ ਸ਼ਹੀਦਾਂ ਦੀ ਲੋੜ ਪੈ ਜੇ, ਹਾਂ, ਤੇ ਉਹ ਫਿਰ ਸਾਨੂੰ ਅੱਗੋਂ ਪਿੱਛੋਂ ਨਹੀਂ ਮਿਲਣਗੇ, ਇਹਦਾ ਮਤਲਬ। ਹਾਂ। ਪਰ ਇਹ ਆ ਵੀ ਇਸ ਟਾਈਮ ਤੇ ਸਿੱਖ ਕੌਮ ਨੂੰ ਸਾਰੇ ਸ਼ਹੀਦ ਭੁਲਾ ਕੇ ਸਿਰਫ ਇੱਕ ਸਾਨੂੰ ਦੇ ਦਿੱਤਾ ਵੀ ਜੋ ਅਮਰ ਸ਼ਹੀਦ ਬਾਬਾ ਦੀਪ ਸਿੰਘ ਆ, ਹੋਰ ਬਾਕੀ ਸਾਰਿਆਂ ਸ਼ਹੀਦਾਂ ਦੇ ਤੇ ਮੈਂ ਸਮਝਦਾ ਵੀ ਇਸ ਟਾਈਮ ਤੇ ਪਾਣੀ ਫੇਰਿਆ ਪਿਆ ਵਾ। ਪਰ ਜਿੱਥੇ ਕੌਮ ਦੇ ਮਹਾਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਕਹਿੰਦੇ ਆ, ਉੱਥੇ ਕੌਮ ਦੇ ਮਹਾਨ ਅਮਰ ਸ਼ਹੀਦ ਭਾਈ ਤਾਰੂ ਸਿੰਘ ਵੀ ਆ। ਉਹਨਾਂ ਦੀ ਕੁਰਬਾਨੀ ਘੱਟ ਨਹੀਂ, ਪਰ ਉਹਨਾਂ ਦੀਆਂ ਕੁਰਬਾਨੀਆਂ ਪਤਾ ਨਹੀਂ ਕਿਉਂ ਘਟਾ ਦਿੱਤੀਆਂ। ਇਸ ਟਾਈਮ ਤੇ ਪ੍ਰਚਾਰ ਭਾਈ ਤਾਰੂ ਸਿੰਘ ਦਾ, ਭਾਈ ਮਤੀ ਦਾਸ ਦਾ ਮੈਂ ਤਾਂ ਬਹੁਤ ਘੱਟ ਸੁਣਦਾ। ਚਲੋ ਪ੍ਰਸੰਗ ਆਪਾਂ ਭਾਵੇਂ ਸਟੇਜਾਂ ਤੇ ਜੇ ਕੋਈ ਮੰਗਦਾ ਤਾਂ ਲਾਈ ਦਾ, ਉਤਨਾ ਅਗਲਾ ਆਖ ਦਿੰਦਾ, ਸਾਨੂੰ ਵੀ ਕਈ ਕਹਿ ਦਿੰਦੇ ਆ। ਅਸੀਂ ਕਿਤੇ ਪ੍ਰੋਗਰਾਮ ਤੇ ਗਏ ਤੇ ਉਹਨਾਂ ਸਾਡਾ ਅੱਧ ਚੋਂ ਪ੍ਰਸੰਗ ਢਾਹ ਕੇ ਸਾਨੂੰ ਕਹਿੰਦੇ, "ਬਾਬੇ ਦੀਪ ਸਿੰਘ ਦਾ ਕੋਈ ਪ੍ਰਸੰਗ ਸੁਣਾਓ।" ਜੀ। ਮੈਂ ਉਹਨਾਂ ਨੂੰ ਆਖਿਆ ਵੀ ਪ੍ਰਸੰਗ ਦੀ ਲੜੀ ਸ਼ੁਰੂ ਕੀਤੀ ਆ, ਲਾਈਵ ਚੱਲਦਾ। ਹਾਂ। ਤੇ ਜਦੋਂ ਕੋਈ ਸੁਣੂਗਾ ਉਦੋਂ ਸਾਨੂੰ ਲੋਕ ਕੀ ਆਖਣਗੇ? ਹਾਂ, ਇਹ ਪ੍ਰਸੰਗ ਦੀ ਸਮਾਪਤੀ ਸਾਨੂੰ ਕਰ ਲੈਣ ਦਿਓ। ਹਾਂ। ਫੇਰ ਅਸੀਂ ਦੁਬਾਰਾ ਲਾਈਵ ਵਾਲੇ ਨੂੰ ਕਹਿ ਦਾਂਗੇ ਵੀ ਤੂੰ ਭਾਈ ਇੱਥੋਂ ਕੱਟ ਕੇ ਚਲਾਈਂ। 2 ਘੰਟੇ ਟਾਈਮ ਸੀ, 1 ਘੰਟਾ ਪ੍ਰਸੰਗ ਸਾਡੇ ਤੋਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੀ, ਉਹ ਸੁਣਿਆ। ਮੁੜ ਕੇ ਉਹਨਾਂ ਨੇ ਕਿਹਾ ਵੀ ਹੁਣ 1 ਘੰਟਾ ਸਾਨੂੰ ਬਾਬੇ ਦੀਪ ਸਿੰਘ ਦਾ ਪ੍ਰਸੰਗ ਸੁਣਾਓ। ਇਸ ਕਰਕੇ ਸਾਡਾ ਨਾ ਲੋਕਾਂ ਦਾ ਧਿਆਨ ਇੱਕ ਬਾਬੇ ਦੀਪ ਸਿੰਘ ਲਈ ਕਰ ਦਿੱਤਾ ਵਾ। ਜਿੱਦਣ ਅਸੀਂ ਭਾਈ ਤਾਰੂ ਸਿੰਘ ਲਿਆਓਗੇ, ਸਾਨੂੰ ਉਦਣ ਬੱਚੇ ਕੇਸ ਵੀ ਰੱਖਣ ਲੱਗ ਪੈਣਗੇ। ਤੇ ਜੇ ਬਾਬੇ ਦੀਪ ਸਿੰਘ ਦੇ ਨਾਲ ਇਹ ਗੁਰ ਇਕਬਾਲ ਨੂੰ ਵੀ ਚਾਹੀਦਾ ਵਾ ਵੀ ਜੇ ਬਾਬੇ ਦੀਪ ਸਿੰਘ ਦੀ ਐਡੀ ਮਹਾਨਤਾ ਇੰਨਾ ਅੱਜ ਨਾਂ ਕਰ ਦਿੱਤਾ ਨਾ, ਤੇ ਉਹ ਫਿਰ ਆਪਦੀ ਸਟੇਜ ਤੋਂ ਬੋਲ ਦੇਵੇ ਨਾ ਵੀ ਕੇਕ ਨਹੀਂ ਕਿਸੇ ਨੇ ਕੱਟਣੇ। ਮੈਂ ਮੰਨਦਾ ਵੀ ਹੋ ਸਕਦਾ ਅਕਾਲ ਤਖਤ ਦਾ ਭਾਵੇਂ ਅਕਾਲ ਤਖਤ ਦਾ ਜਥੇਦਾਰ ਭਾਵੇਂ ਨਾ ਕੋਈ ਮੰਨੇ, ਪਰ ਗੁਰ ਇਕਬਾਲ ਦੀ ਗੱਲ ਉਸ ਵੇਲੇ ਲੋਕਾਂ ਮੰਨ ਲੈਣੀ।
ਉਹ ਤੇ ਖੁਦ ਕਰਾਉਂਦੇ ਆ ਤੇ।
ਮੈਂ ਨਾ ਉਹੋ ਹੀ ਕਹਿ ਦੇਵੇ ਵੀ ਭਾਈ ਆਹ ਕੇਕ ਵਾਲਾ ਕੰਮ ਜਿਹੜਾ ਮਨਮਤ ਵਾ, ਹਾਂ, ਇਹ ਨਾ ਕਰੋ।
ਜੀ, ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਸੋ ਸੰਗਤ ਜੀ, ਜਿੱਥੇ ਅਸੀਂ ਸਿੱਖੀ ਸਿਧਾਂਤਾਂ ਨੂੰ ਮੰਨਣਾ ਹੈ ਨਾ, ਤੇ ਸਿੱਖੀ ਸਿਧਾਂਤ ਹਰ ਸਿੱਖ ਵਾਸਤੇ ਫੋਲੋ ਕਰਨੇ ਬਹੁਤ ਜ਼ਰੂਰੀ ਹੈ। ਖੁੱਲ੍ਹੀਆਂ ਵਿਚਾਰਾਂ ਹੋਈਆਂ ਨੇ ਭਾਈ ਅਵਤਾਰ ਸਿੰਘ ਜੀ ਢਾਡੀ ਕਲਾਂ ਧਾਰੀਵਾਲ ਦੇ ਨਾਲ, ਤੋ ਬਹੁਤ ਸਾਰੀਆਂ ਭੁੱਲਾਂ ਵੀ ਸਾਡੇ ਤੋਂ ਹੋਈਆਂ ਹੋਣਗੀਆਂ, ਭੁੱਲ ਚੁੱਕ ਦੀ ਮਾਫੀ। ਸਿੱਖ ਸੰਗਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਵੀਡੀਓ ਨੂੰ ਪੂਰਾ ਦੇਖ ਕੇ ਤੇ ਸੰਦੇਸ਼ ਵੀ ਜ਼ਰੂਰ ਪਹੁੰਚਾਓ ਜਥੇਦਾਰਾਂ ਤੱਕ ਔਰ ਸਾਡੀ ਕੌਮ ਤੱਕ ਇਹ ਸੁਨੇਹੇ ਜ਼ਰੂਰ ਪਹੁੰਚਣੇ ਚਾਹੀਦੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।